ਵੀਡੀਓ ਸਭ ਦੀ ਬਣੂਗੀ ਆ, ਸਾਰੀਆਂ ਲਾਈਟਾਂ ਬਲਣਗੀਆਂ ਵੀ ਰਾਤ ਦੀ ਟੈਨਸ਼ਨ ਨਹੀਂ ਲੈਣੀ ਕਿਸੇ ਨੇ ਵੀ।
ਅੱਛਾ, ਚਾਚੀ ਦੀਆਂ ਮੁਬਾਰਕਾਂ ਤੇ ਮਸ਼ੀਨ ਦੀਆਂ ਮੁਬਾਰਕਾਂ ਹੈ।
ਜੀ ਜੀ, ਮੁਬਾਰਕਾਂ। ਦੇਖ ਲਓ ਵੀ ਆਪਾਂ ਟਾਈਮ ਦੀ ਗੱਲ ਕਰਦੇ ਹਾਂ ਵੀ ਦੇਖੋ ਪ੍ਰੇਮ ਪਿਆਰ ਇਹਨਾਂ ਦੇ ਰੈਫਰੈਂਸ ਤੇ ਜੁੜੇ ਆਪਾਂ।
ਨਹੀਂ ਫਿਰ ਗੱਲ ਇੱਕ ਢਿੱਲੋਂ ਸਾਹਿਬ ਇਹ ਵੀ ਆ, ਜੋੜਿਆਂ ਤੂੰ ਲਾਂਭਾ ਵੀ ਨਹੀਂ ਦੇ ਸਕਦਾ।
ਲਾਂਭਾ ਨਹੀਂ
ਇਹ ਮਾਡਲ ਅੱਜ ਨਵੇਂ ਮਾਡਲ ਹੀ ਲਾਂਚ ਕੀਤਾ ਜੀ, ਤੇ ਨਵੇਂ ਮਾਡਲ ਨੇ, ਇਹਦੇ ਵਿੱਚ ਕਾਫੀ ਅੰਤਰ ਨੇਗੇ ਵੀ।
ਲਾਂਚ ਕੀਤਾ, ਠੀਕ ਹੈ ਜੀ।
ਜਿਹੜੀ ਇਹ ਕੰਬਾਈਨ ਆ, ਸ਼ਾਹੀ ਜੀ ਕੰਬਾਈਨ ਆ, ਸ਼ਾਹੀ ਜੀ ਕੰਬਾਈਨ ਆ।
ਸ਼ਾਹੀ ਜੀ ਕਮਾਏ।
ਫਸਲਾਂ ਐਤਕੀ ਬਹੁਤ ਸੋਹਣੀਆਂ ਨੇ, ਪਰ ਹੁਣ ਜਿਹੜਾ ਰੱਬ ਡਰਾਉਣ ਜੇ ਲੱਗ ਗਿਆ ਇਹ ਨਾ ਨਾ ਕਰੇ।
ਚਾਸੀ ਸਾਰੀ ਡਾਇਨਾਮਿਕ ਦੀ ਤਰ੍ਹਾਂ ਸਾਰੀ ਸ਼ੀਟ ਮੈਟਲ ਦੇ ਵਿੱਚ ਹੈਗੀ ਸਾਰੀ ਚਾਸੀ।
ਠੀਕ ਹੈ ਜੀ। ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਸਭ ਠੀਕ ਠਾਕ ਹੋਵੋਗੇ। ਅੱਜ ਆਏ ਸੀ ਮਰੇਕ ਕੋਲੇ ਦਸਮੇਸ਼ ਕੰਬਾਈਨ ਵਾਲਿਆਂ ਦੇ। ਅੱਜ ਸਾਡਾ ਯਾਰ ਆ ਢਿੱਲੋਂ ਤੇ ਗਿੱਲ ਸਾਹਿਬ, ਅੱਜ ਦੋਨਾਂ ਨੂੰ ਮਿਲਣੀਆਂ ਨੇ ਦਸਮੇਸ਼ 9100। ਅੱਜ ਡਰਿਬਲੀ ਆ ਉਹਨਾਂ ਦੀ ਤੇ ਆਏ ਬੈਠੇ ਨੇ ਢਿੱਲੋਂ ਸਾਹਿਬ ਵੀ ਆਏ ਬੈਠੇ ਨੇ, ਗਿੱਲ ਸਾਹਿਬ ਵੀ ਆਏ ਬੈਠੇ ਨੇ। ਆਪਾਂ ਨੂੰ ਸੱਦਿਆ ਸੀ ਉਹਨਾਂ ਨੇ ਵੀ ਆਇਓ ਯਾਰ, ਆਪਾਂ ਮਸ਼ੀਨ ਦੀ ਡਿਲੀਵਰੀ ਆ, ਸਾਡੀ ਵੀਡੀਓ ਜ਼ਰੂਰ ਬਣਾ ਕੇ ਜਾਇਓ। ਤੇ ਕਰਦੇ ਆ ਗਿੱਲ ਸਾਹਿਬ ਤੇ ਢਿੱਲੋਂ ਸਾਹਿਬ ਨੂੰ ਦਿੰਦੇ ਆ ਮੁਬਾਰਕਾਂ ਹਨਾ। ਦੋਨੇ ਭਰਾ ਆਪਣੇ ਆਏ ਬੈਠੇ ਨੇਗੇ। ਬਾਕੀ ਜਿਹੜੇ ਜਿਹੜੇ ਹੋਰ ਮਿੱਤਰ ਸੱਜਣ ਆਏ ਹੋਏ ਮਿਲਾਉਣੇ ਆ ਉਹਨਾਂ ਨਾਲ, ਤੁਹਾਨੂੰ ਸਾਰਿਆਂ ਨਾਲ ਕਰਦੇ ਆ ਗੱਲਬਾਤ। ਆ ਜਾਓ। ਚਲਾਉਣ ਦੇ 75,000 ਚੋਂ ਖਰਚਾ ਕਿੰਨਾ ਕੁ ਆ ਜਾਂਦਾ ਹੋਊਗਾ?
ਉਹੀ ਤਾਂ ਗੱਲ ਹੈ ਜੀ। ਇਹਦੇ ਕੰਪਨੀ ਵਾਲਿਆਂ ਨੇ ਕਰਿਆ ਵਾ ਪਜਾਉਣ ਦਾ 75,000 ਰੁਪਏ ਲਿਆ ਮਸ਼ੀਨ।
ਹਾਂ ਹਾਂ,
ਹਾਂ,
ਡੀਜ਼ਲ ਖਰਚਾ ਜਾਨੀ ਇਹਦਾ ਗਾ ਲਾ ਲਾ ਵੀ ਠੇਕਾ ਗਾ।
ਆਹੋ, ਇਹ ਠੇਕਾ ਇਹਦਾ ਬਸ। ਆ ਮੁੰਡੇ ਦਾ ਜਿਹੜਾ, ਹਾਂ, ਵੀ ਮੈਂ ਆਪੇ ਜਾ ਕੇ ਆਉਂਗਾ।
ਹਾਂ,
ਹਾਂ ਬਾਈ, ਦਾ ਹਿੱਸਾ ਬੜਾ ਅੱਗੇ ਪਿੱਛੇ ਹੈ ਨਾ,
ਤੈਨੂੰ ਜੋ ਕਰਿਆ ਹੋਊ ਇਹਦਾ ਆਊਟ ਹੈਗਾ, ਅੱਗੇ ਪਿੱਛੇ ਹੈਗਾ।
ਅੱਗੇ ਦਾ ਹੈ ਨਾ, ਹਿੱਸਾ ਹਿੱਸਾ ਹੈਗਾ,
ਇਹ ਜਿਹੜੀਆਂ ਬਾਹਰ ਜਾਂਦੀਆਂ ਨੇ ਕਾਲੇ, ਉਹਨਾਂ ਦੇ ਬੱਟਾਂ ਤੋਂ ਉਹ ਕਰਕੇ ਨਾ ਅੱਗੇ ਪਿੱਛੇ ਕਰਦੇ ਨੇਗੇ।
ਉਹ ਹੈਗਾ ਅੱਗੇ ਪਿੱਛੇ ਜ਼ਿਆਦਾ ਹੈ। ਮਸ਼ੀਨ ਵਧੀਆ ਬਣਾਉਂਦੇ ਆ,
ਬਹੁਤ ਸੋਹਣੀ
ਰੰਗ ਪੇਂਟ ਬਹੁਤ ਵਧੀਆ ਕਰਦਾ, ਪੇਂਟ ਕੁਆਲਿਟੀ ਬਹੁਤ ਵਧੀਆ ਹੈ।
ਪੇਂਟ ਇਹਨਾਂ ਨੇ। ਹਾਂ, ਇਹਨਾਂ ਨੇ ਜਦੋਂ ਪਹਿਲਾਂ ਇਹ ਬਦਲ ਗਏ ਸੀ ਨਾ, ਇਹਨਾਂ ਨੇ ਵੀ ਪ੍ਰੀਤ ਵਾਲਿਆਂ ਪਿੱਛੇ ਲਾ ਕੇ ਹੋਰ ਜੀ ਕਰਤਾ ਸੀ ਜਦੋਂ ਉਹਨਾਂ ਨੇ ਪੀਲਾ ਜਿਹਾ ਕਰਿਆ, ਮਾਰਕੀਟ ਡਾਊਨ ਹੋ ਗਈ ਜ਼ਮੀਨ ਇਹਨਾਂ ਦੀ।
ਹਾਂ,
ਹੋਰ ਖੁਸ਼ਖਬਰੀ ਦੇਣੀ ਆ, ਵੀਡੀਓ ਸਭ ਦੀ ਬਣੂਗੀ ਆ, ਸਾਰੀਆਂ ਲਾਈਟਾਂ ਬਲਣਗੀਆਂ ਵੀ ਰਾਤ ਦੀ ਟੈਨਸ਼ਨ ਨਹੀਂ ਲੈਣੀ ਕਿਸੇ ਨੇ ਵੀ ਰਾਤ ਹੋ ਜਾਣੀ।
ਅੱਛਾ,
ਮੈਂ ਵੀਰਾ ਕਹਿੰਦਾ ਸਾਰੀਆਂ ਲਾਈਟਾਂ ਬਾਲ ਦਾਂਗੇ ਆਪਾਂ, ਕਹਿੰਦਾ ਚਾਨਣਾ ਹੀ ਚਾਨਣਾ ਕਰ ਦਾਂਗੇ। ਮੈਂ ਕਿਹਾ ਠੀਕ। ਕਹਿੰਦਾ ਯਾਰ ਇੱਕ ਵਾਰੀ
ਮਤਲਬ ਕਿ ਇਹਨਾਂ ਨੇ ਰਾਤ ਨੂੰ ਦੇਣੀ ਹੈ, ਇਹ
ਦੇਣੀ
ਹਾਂ ਮੈਂ
ਐ ਟਕਾ ਰਹੇ ਆ ਵੀ ਲਾਈਟਾਂ ਦੀ ਟੈਨਸ਼ਨ ਨਾ ਲਓ ਹੈ।
ਰਾਤ ਨੂੰ ਆ
ਨਹੀਂ, ਆਪਾਂ ਮੁੱਦਾ ਹੋਰ ਰੱਖਤਾ ਤਾ ਨਾ ਵੀ ਸਾਡੀ ਵੀਡੀਓ ਨਹੀਂ ਬਣਦੀ, ਉਹਨੇ ਫਿਰ ਮੁੱਦਾ ਚੇਂਜ ਆ ਕਰਤਾ, ਕਹਿੰਦਾ ਵੀ ਆਪਾਂ ਵੀਡੀਓ ਬਣਾਵਾਂਗੇ।
ਨਾ।
ਕਹਿੰਦਾ
ਵੈਸੇ ਲੰਬੇ ਰੂਟ ਵਾਲੀ ਨਾ ਨਹੀਂ ਇੱਕਣਾ ਚਾਹੀਦੀ ਆ ਟਰੱਕ ਟਰੁੱਕ ਤੇ,
ਰੱਖ ਕੇ
ਠੀਕ ਹੈ ਨਾ ਬਈ। ਹੁਣ ਇੰਨੀ ਦੂਰ ਨੂੰ ਜਾਣੀ ਆ, 100 ਰਿਸਕ ਆ ਇਹਦੇ ਪਰ ਠੀਕ ਹੈ ਬਈ।
ਰਿਸਕ। ਹਾਂ, ਇਹ ਤਾਂ ਗੱਲ ਹੈ, ਇਹ ਤੇ ਠੀਕ ਆ।
ਟਰੱਕ ਗੱਡੀ ਦਾ ਫਰਕ ਤਾਂ ਹੈਗਾ ਹੀ।
ਇੰਨਾ ਤਾਂ ਗੱਡੀ ਇਹਨੇ ਵੀ ਕਿਰਾਇਆ ਨਹੀਂ ਲੈਣਾ ਤਾਂ ਜੇ ਦੇਖਿਆ ਜਾਵੇ,
ਨਹੀਂ ਲੈਂਦਾ 75,000 ਮੰਨ ਲਾ ਇਹ ਨੇ ਅੱਧੇ ਉਚਾਈ ਦਾ ਪੈਂਦਾ।
ਪਰ ਉਚਾਈ ਦਾ ਚੱਕਰ ਨਾ ਪੈਂਦਾ ਹੋਵੇ ਇਹਦਾ, ਉਚਾਈ ਦਾ ਚੱਕਰ ਪੈਂਦਾ ਇਹਦਾ।
ਛਤਰੀ ਸੁਤਰੀ ਖੁੱਲ ਗਈ ਤੇ ਫੇਰ ਵੀ ਨਹੀਂ ਉੱਚੀ ਵੱਧ ਰਹਿ ਜੂਗੀ।
ਹਾਂ, ਫਿਰ
ਪੁਲਾਂ ਵਾਲਾ ਟਾਇਰ ਖੁੱਲ ਕੇ ਥੱਲੇ ਡਿੱਗ ਪਏ।
ਜਾਂ ਟਾਇਰ ਖੁੱਲ ਕੇ ਫੇਰ ਛੱਡ ਦੋ, ਹਾਂ ਫੇਰ ਰੱਖ ਲਓ, ਫਿਰ
ਹਾਂ ਥੱਲੇ ਆ ਲੈ ਕੇ ਜਾਂਦੇ ਨੇ ਜਿਹੜੇ ਬਾਹਰ ਬੂਰ ਨੂੰ ਲੈ ਕੇ ਜਾਂਦੇ ਨੇਗੇ।
ਹਾਂ ਉੱਠਣਾ ਚਾਹੀਦੀ ਹੈ।
ਇੱਕ ਨਾ ਮੈਂ ਵੀਡੀਓ ਪਾ ਕੇ ਆਇਆ, ਉਹ ਤੋਂ ਸਿਆਣਾ ਫੋਨ ਸੀਗਾ, ਉਹ ਨਾ ਮੰਨ ਲਾ ਉਹ ਕਮੈਂਟ 40-50 ਤੋਂ ਵੱਧ ਆਉਂਦੇ ਨਹੀਂ ਵੀਡੀਓ ਤੇ। ਉਹ ਤੋਂ ਕਿਤੇ ਐ ਕਿਹਾ ਗਿਆ, ਕਹਿੰਦਾ ਵੀ 12 ਘੰਟਿਆਂ 'ਚ ਕਹਿੰਦਾ ਮੈਂ 80 ਕਿੱਲੇ ਵੜਤੇ।
ਅੱਛਾ।
12 ਘੰਟੇ ਮੈਂ 80 ਕਿੱਲੇ।
80 ਕਿੱਲੇ। ਉਹ ਨਾਲੇ ਉਹ ਨਾਲ ਦੇ ਨੇ ਕਿਹਾ ਵੀ ਸਿੱਖ ਲੱਗ ਗਿਆ ਸੀਗਾ, ਵੀ ਬਾਬਾ ਲੱਗ ਗਿਆ ਸੀਗਾ, ਵੀ ਉਹਨੇ ਤਾਂ 24 ਘੰਟੇ ਕਹਿਤਾ।
ਹਾਂ ਹਾਂ ਹਾਂ
ਉਹ ਤੋਂ 80 ਇਹ ਭਾਈ ਮੈਂ ਕਹਿਣਾ ਬਾਈ ਹੋਣੀ ਰੱਜ ਕੇ ਫੀਮ ਨਾਲ ਬੋਲੀ ਜਾਂਦੇ ਨੇ, 12 ਘੰਟੇ 80 ਘੰਟੇ ਕਿਹੜਾ ਵੜ ਦੂਗਾ? ਉਹ ਤਾਂ ਸਾਨੂੰ ਵੀ ਪਤਾ ਵੀ ਕਿਹੜਾ ਵੜ ਦੂਗਾ।
ਹਾਂ, ਨਹੀਂ ਉਹ ਹੋ ਜਾਂਦਾ ਉੱਪਰ ਥੱਲੇ ਕਈ ਵਾਰੀ ਐਡੀਟਿੰਗ ਵਾਲੇ ਤੋਂ ਨਹੀਂ ਪਤਾ ਲੱਗਦਾ ਹੈਗਾ ਵੀ ਕੁਝ ਗਲਤ ਬੋਲਿਆ ਜਾਂਦਾ।
ਨਾਲੇ ਉਹ ਚ ਹਾਂ ਚੱਕੇ ਉਹ ਤੇ ਮੈਨੂੰ ਲੱਗਦਾ 400-500 ਕਮੈਂਟ ਆਇਆ ਦੇ ਤੇਰੇ ਦੀ ਲੈ ਤੇਰੇ ਦੀ। ਮੈਂ ਉਹਨੂੰ ਕਿਹਾ ਮੈਂ ਬੰਦ ਕਰ ਇਹਨਾਂ ਨੂੰ, ਐ ਨਹੀਂ ਲੋਟ ਆਉਣਾ।
ਉਹ ਤਾਂ ਮਾੜੀ ਜੀ ਗੱਲ ਚੱਕਦੇ ਜੀ ਉਹਨਾਂ ਨੇ, ਪੁਆਇੰਟ ਹੀ ਫੜਨਾ ਵੀ ਬੰਦੇ ਨੇ ਕਿਹਾ ਕਿਹਾ।
ਫਿਰ ਤਾਂ ਵਧੀਆ ਹੈ, ਜਾਂ ਹੋਰ ਪਾਉਣਾ ਤਾਂ ਕੱਦਾ ਟੁੱਟਕਾ ਜੇ ਇੰਨੇ ਕਮੈਂਟ ਆਏ। ਅੱਜ ਕੱਲ੍ਹ ਚੱਲਦੇ ਝੂਠਾ ਜੀ, ਸੱਚ ਬਹੁਤ ਝੂਠਾ ਚੱਲਦਾ ਹੀ ਨਹੀਂਗਾ।
ਹਾਂ
ਕਿਹੜੀ ਸਾਈਡ ਜਾਊਂਗੀ?
ਇਹਦੀ ਛਤਰੀ ਕਿੰਨੀ ਵਧੀਆ ਜੀ ਮੋਡੀਫਾਈ ਕਰੀ ਹੋਈ ਹੈ ਨਾ।
ਪੱਖਾ ਦੇਖ ਤੂੰ ਗਰਦਨ ਚਲਾ।
ਕਰ
ਅੱਖਾਂ ਕਰਨ ਦੇ ਉੱਪਰ ਆ ਵਿੱਚ ਹਵਾ ਵੜ ਗਿਆ, ਠੰਡਾ ਰਹੇ ਬੰਦਾ।
ਉਹ ਬਾਈ ਹਵਾ ਗਰਮੀ ਆ ਚੀਜ਼ ਨੂੰ ਆਉਂਦੀ ਆ ਜਾਂ ਮਸ਼ੀਨ ਚੱਲਦੀ ਆ ਇੱਥੇ।
ਹਾਂ
ਉੱਥੇ ਗਰਮੀ ਹੈ ਹੀ, ਜਿੱਥੇ ਛੱਤੀਸਗੜ੍ਹ ਚੱਲਦੀਆਂ ਹੋਣੀਆਂ ਗਰਮੀ ਉੱਥੇ ਜ਼ਿਆਦਾ ਹੈਗੀ।
ਹਾਂ, ਜ਼ਿਆਦਾ ਉੱਧਰ ਸਾਈਡ ਦਾ ਹੈਗਾ ਫਰਕ, ਮੌਸਮ ਦਾ ਬਹੁਤ ਫਰਕ।
ਹਾਂ ਜੀ,
ਮੈਂ ਕਹਿੰਦਾ ਖਾਲੀ ਹੋਵੇ ਕੰਮ।
ਇਹ ਮੈਂ ਕਹਿੰਦਾ ਜੀ ਸਾਈਡ ਨੂੰ ਪਰਾਲੀ ਵੀ ਕੱਢਦੀ ਹੋਊਗੀ ਇਹ?
ਸਾਈਡ ਤੇ ਕੱਢਦੀ ਆ
ਕੱਢਦੀ ਆ ਨਾ ਜੀ ਇਹ?
ਪਰਲੇ ਪਾਸੇ ਕੱਢਦੀ ਹੈ
ਪਹਿਲੇ ਪਾਸੇ,
ਦੂਈ ਆ ਪਰਾਲੀ ਵਾਲੀ ਆ।
ਸਪੀਡ ਬਹੁਤ ਹੁੰਦੀ ਹੈ ਜੀਰੀ, ਦੇਖਿਆ ਕਿਵੇਂ ਚੁੱਕ ਕਰਦੀ ਹੈ ਇਹ ਚਾਹੀਦਾ ਖੇਤ ਨੂੰ।
ਤੇ ਕੱਲਾ ਛਿੱਟਾ ਛਿੱਟਾ ਹੀ ਉਹ ਕਰਦੀ ਆ। ਉਹ ਨਹੀਂ, ਕਣਕ ਨੂੰ ਕਿਵੇਂ ਕਰਦੀ ਆ ਫਿਰ ਇਹ?
ਕਣਕ ਨੂੰ ਕਿਵੇਂ ਕਰਦੀ ਹੈ?
ਕਣਕ ਜਿੱਦਾਂ ਚੱਲਦੀ ਨਹੀਂ
ਇਕੱਲੀ
ਅੱਛਾ, ਜੀਰੀ ਵਾਲੀ ਉਹ ਹੈ।
ਜੀਰੀ ਜੀਰੀ ਵਾਲੀ ਆ।
ਜੀਰੀ ਵਾਲੀ ਹੋਵਾ, ਛਿੱਟਾ ਉਹ ਸਾਫ਼ ਕਰੀ ਜਾਂਦੀ, ਫਿਰ ਭਰੀ ਹੋਈ ਹੱਡੀ ਜਾਂਦੀ ਪਰਾਲੀ ਦੀ।
ਭਰੀ ਨਹੀਂ ਬੰਦੀ ਐ, ਪਿੱਛੇ
ਨਹੀਂ ਨਹੀਂ ਭਰੀ
ਅੱਛਾ, ਲੈਣ
ਲਾਈਨ ਬਣਦੀ ਆਈ ਜਾਂਦੀ ਆ ਪਰਾਲੀ ਦੀ।
ਨਹੀਂ, ਸਾਈਡ ਜਿਵੇਂ ਉਹ ਪਰਾਲੀ ਬੈਕ ਕੱਢਦੀ ਆ, ਇਹ ਸਾਈਡ ਤੇ ਕੱਢੀ ਜਾਂਦੀ ਆ,
ਹਾਂ ਹਾਂ,
ਨਹੀਂ, ਇਹਦੀ ਐ ਲਾਈਨ ਬਣੀ ਹੋਈ ਹੈਗੀ, ਚਾਹੇ ਪੂਲੀਆਂ ਬੰਨ ਲਾ, ਬਾਅਦ ਚ ਭਰੀਆਂ ਬੰਨ ਲਾ, ਜੋ
ਲਾਈਨ ਜੀ ਬਣ ਕੇ।
ਠੀਕ ਹੈ ਠੀਕ ਹੈ। ਤੇ
ਮਰਜ਼ੀ ਕਰ ਲਾ।
ਇਹਨਾਂ ਛਿੱਟਾ ਛਿੱਟਾ
ਦੇਖੀ ਦੀ ਮੈਂ ਆਨਲਾਈਨ ਜੀ
ਹਾਂ
ਉਹ ਇਹਨਾਂ
ਪਿੱਛੇ ਪਿੱਛੇ ਗੇੜੀ ਲਾਈਨ
ਹਾਂ ਹਾਂ ਹਾਂ,
ਛਿੱਟਾ ਛਿੱਟਾ ਲੈ ਕੇ ਜਾਣਾ ਹੈ।
ਹਾਂਜੀ ਹਾਂ।
ਇਹ ਸਾਈਡ ਕੇ ਸਾਈਡ ਕੇ ਕੱਢੀ ਜਾਂਦੀ ਹੈ।
ਇਹ ਸਾਈਡ ਪਰ ਆ।
ਇਹ ਜਾਣੀ ਕਿ ਸਾਰੀ ਪਰਾਲੀ ਉਵੇਂ ਛੱਡ ਦਿੰਦੀ ਹੈ ਸਾਈਡ।
ਠੀਕ ਹੈ, ਸਿਸਟਮ ਵੀ ਵਧੀਆ ਜੇ ਮੈਂ ਪਰ ਗਾਉਣ ਦਾ ਪੰਗਾ ਪੈਂਦਾ।
ਨਹੀਂ ਫਿਰ ਛਿੱਟਾ ਵੀ ਤਾਂ ਇਹਨਾਂ
ਠੀਕ
ਨਹੀਂ ਨਹੀਂ ਕਾਲੇ ਵੜਦੀ ਤਾਂ ਉਵੇਂ ਹੀ ਆ, ਵੜਦੀ ਤਾਂ ਉਹਨਾਂ ਦਾ ਸਿੱਟਾ ਨਹੀਂ,
ਹੈ ਤਾਂ ਉਹ ਤਕਨੀਕ ਹੈ। ਹਾਂ ਮੈਂ ਤਾਂ ਹੀ ਕਹਿੰਦਾ ਇਹਦਾ ਛਿੱਟਾ ਤਾਂ ਨਹੀਂ ਹੈਗੇ, ਉਹ ਨਹੀਂ ਹੈਗੀ, ਉਹ ਬਾਹਰ ਆ ਛਿੱਟੇ ਵਾਲੀ ਵੀ ਜਿਹੜੀ ਇੱਕ ਸਾਈਡ ਤੈਅ ਲੈ ਜਾਂਦੇ ਆ, ਇਹਦਾ ਕੁਤਰ ਕੇ ਪਿੱਛੇ ਗੇੜਦੀ ਐ ਮਗਲਾ ਸਾਈਡ ਪਰ ਢੇਰੀ ਲਾਉਂਦਾ ਹੈ।
ਉਹ ਨਹੀਂ ਕੁਤਰ ਕੇ ਇਹ ਸਾਈਡ ਤੇ ਕੱਢੀ ਜਾਂਦੀ ਆ। ਵੜਦੀ ਤਾਂ ਇਹ 5-4 ਕਿੱਲੀ ਆ ਦਿਹਾੜੀ ਦੇ,
ਉਹ ਸਾਡੇ ਆਈ ਤੇ ਜੀ ਕੀਲਾ ਹੀ ਮਸਾ ਵੱਢ ਹੋਇਆ ਤਾ ਤੇ।
ਉਹ ਤਾਂ ਕਾਲੇ, ਉਹ ਤਾਂ ਜਮੀ ਛੋਟੀ ਆ ਜਿਹੜੀ ਆਪਾਂ ਦੇ ਕਹਿੰਦੇ ਆ ਪਰਾਲੀ ਵਾਲੀ ਜਿਹੜੀ ਤੂੰ ਕਹਿੰਦਾ, ਉਹ ਤਾਂ ਇੰਨੀ ਕੇ ਚੌੜੀ ਆ ਬਸ।
ਹਾਂ ਉਹ ਇੰਨੀ ਕੁ ਹੈ।
ਹਾਂ, ਇਹ ਤਾਂ ਫਿਰ ਵੀ ਬਹੁਤ ਬੜੀ ਆ ਮਸ਼ੀਨ।
ਮੈਂ ਕਹਿੰਦਾ ਹੱਥ ਵਾਲਾ ਸਾਲੋ ਕਾਮਯਾਬ ਆ ਉਹ ਐਂ ਵਾਲਾ ਹੀ ਜੇ ਤਿੰਨ ਤਿੰਨ ਜੇ ਡੰਡੇ ਜੇ ਆਣਾ ਵੱਡੀ ਜੇ ਸਾਈਡ ਪਰ ਲੁਕ ਲਾਈ ਜਾਓ।
ਜਿਹੜਾ ਉਹ ਖੜਦੇ ਤਾਂ ਮਸ਼ੀਨਾਂ ਵਾਲਿਆਂ ਤੋਂ ਨਹੀਂ, ਉਹ ਹੱਥ ਵਾਲਿਆਂ ਤੋਂ ਕਿੱਥੇ ਖੜ ਜਾਣਗੇ।
ਉਹ ਵੀ ਜੇ ਤੂੰ ਐ ਕਹਦੇ ਵੀ 12 ਵੱਜ ਗਏ ਵੀ 3 ਕੁ ਵਜੇ ਨੂੰ ਤੇਰੇ ਆ ਜਾਂਗੇ, ਉਹ ਰਹਿ ਨਹੀਂ ਦੇਈ ਫਿਰ ਯਾਰ।
ਤੂੰ ਐਂ ਦੇਖ ਲੈ ਅੱਗੇ ਵੀਰੇ, ਸਾਡੇ ਕੋਲ 3 ਕੁ ਦਿਨ ਆ, ਮੈਂ ਕਹਿੰਦਾ ਫੋਨ ਸਾਰੇ ਟੱਬਰ ਨੂੰ ਐਵੇਂ ਆਉਨੇ ਆ ਨਾ ਵੀ ਜੇ ਇਹੀ ਮਸ਼ੀਨ ਲੈ ਕੇ ਆ ਜਾਵੇ, ਨਾਲੇ ਪਤਾ ਵੀ ਨਹੀਂ ਆ ਹੁਣ ਟਰਾਲੀ ਉਹਨੂੰ ਦਿੱਤਾ ਵਾ ਜਿਵੇਂ ਕੱਲ ਦਾ ਟਾਈਮ, ਅੱਜ ਫੋਨ ਬੱਦਲ ਦੇਖ ਕੇ ਹੁਣੇ ਵੱਢ ਦੋ ਯਾਰ, ਹੁਣੇ ਵੱਢ, ਜਦ ਪਤਾ ਵੀ ਨਹੀਂ ਆਇਆ ਜਾਣਾ ਫੇਰ ਵੀ ਅਗਲਾ ਕਹੀ ਜਾਂਦਾ ਵੀ ਆ ਜਾ ਆ ਜਾ ਆ ਜਾ।
ਹੁਣ ਅੱਗੇ ਅੱਗੇ ਪਤਾ ਕੀ ਸੀਗਾ, ਅੱਗੇ ਫੋਨ ਫਾਨ ਨਹੀਂ ਸੀ ਹੁੰਦੇ।
ਹਾਂ
ਹਾਂ
ਜਦੋਂ ਕੇਰਾਂ ਅਗਲਾ ਮਸ਼ੀਨ ਕੋਲੇ ਗੇੜਾ ਮਾਰਨ ਆ ਗਿਆ, ਉਹਨੂੰ ਦੱਸ ਦਿੰਦੇ ਸੀ ਵੀ ਆਹ 7 ਕਿੱਲੇ ਜਾਂ 8 ਕਿੱਲੇ ਨੇ, ਵੱਢ ਕੇ ਤੇਰੀ ਮਸ਼ੀਨ ਆਊ।
ਹਾਂ, ਵੱਢ ਕੇ ਫੇਰ
ਹਾਂ,
ਘਰੇ ਜਾ ਕੇ ਅਗਲਾ ਮੌਜ ਨਾਲ ਬਹਿ ਜਾਂਦਾ ਸੀ।
ਆਉਂਗੇ, ਸਹੀ ਗੱਲ ਹੈ। ਹਾਂ
ਆਹ ਜਦ ਦੇ ਫੋਨ ਆਏ ਨੇ, ਪਹਿਲਾਂ ਜਾਣ ਸਾਰ ਤਾਂ ਮੋਟਰਸਾਈਕਲ ਮਗਰੋਂ ਖੜਾਊ, ਹਾਂ ਵੀ ਕਿੰਨੇ ਕੁ ਰਹਿ ਗਏ, ਵੀ ਹਜੇ ਤਾਂ ਗੇੜਾ ਹੀ ਇੱਕ ਦਿੱਤਾ।
ਹਾਂ, ਸਹੀ ਗੱਲ ਹੈ ਬਾਈ।
ਉਹ ਵੀ ਆਈ ਜਿਕਣਾ ਹੁਣ ਵੈਦਰ ਬੂਦਰ ਦੇਖੀ ਜਾਂਦੇ ਆ, ਹੁਣ ਬੱਦਲ
ਕਿੰਨੇ ਟਾਈਮ ਨੂੰ
ਇੱਕ ਫੋਨ ਪਰ ਸਭ ਤੋਂ ਬੜਾ ਪੰਗਾ ਜਿਹੜਾ
ਦੇਖਦਾ, ਜਿਹਨੂੰ ਪਰਸੋਂ ਨੂੰ
ਵੀਰੇ
ਵੈਦਰ
ਬੱਦਲ ਦੇਖਦਾ ਉਹਨੇ
ਆਹ ਵੈਦਰ ਦੇਖੀ
ਨੂੰ ਦੇਖ ਕੇ ਪਹਿਲਾਂ
ਅੱਗੇ ਲੱਗ ਜਾਣਾ।
ਜਾਂਦਾ।
ਇਹਦਾ ਚਾਹੀਦਾ ਨਹੀਂ।
ਸਾਡੇ ਨਾ ਜੀਰੀ 'ਚ ਵੱਧ ਤੇ ਵੱਧ ਚੱਲ ਆਪਾਂ 8 ਵਜੇ ਮਸ਼ੀਨ ਚਲਾਉਂਦੇ ਆ, ਚੱਲ ਉਹ ਤਾਂ ਨਹੀਂ 9-10 ਤਾਂ ਪੱਕੇ ਆ। ਜਿੱਦਣ ਬੱਦਲ ਹੋ ਗਿਆ ਤਾਂ ਸਾਡੇ ਪਿੰਡ 6 ਵਜੇ ਮਸ਼ੀਨਾਂ ਚੱਲ ਪਈਆਂ। ਤੇ ਜੀਰੀ ਦੀ ਗੱਲ ਆ ਇਹ, ਮੈਂ ਕਹਿੰਦਾ ਵੀ ਇੰਨੀ ਕੁ ਹਨੇਰੀ ਲਿਆਂਦੀ ਨਾ ਲੋਕਾਂ ਨੇ ਵੀ ਹੁਣੇ ਮੇਰੀ ਵੱਢਦੇ, ਵੀ ਇਹ ਤੋਂ ਬਾਅਦ ਤਾਂ ਵੱਢੇ ਨਹੀਂ ਹੋਣੀ, ਬਸ ਵੀ ਅੱਜੇ ਵੱਢਦੇ, ਉਹ ਕੁਝ ਹੁੰਦਾ।
ਉਦੋਂ ਲੋਕ ਇੱਕ ਸਾਲ ਮੈਨੂੰ ਲੱਗਦਾ ਅਸੀਂ 24 ਘੰਟੇ ਨਹੀਂ ਸੀ ਬੰਦ ਕਰੀ ਮਸ਼ੀਨ।
ਹਾਂ
ਤਾਂ ਹਵਾ ਚੱਲ ਪਈ, ਠੰਡ ਜੀ ਹੋ ਗਈ, ਤਰੇਲ ਪਈ ਨਾ, ਚੱਲੀ ਗਈ ਆ ਬਸ।
ਹਾਂ ਹਾਂ, ਚੱਲੇ
ਉਹ ਜਿਹੜਾ ਕਹੇ ਰਾਤ ਨੂੰ ਹੀ ਲਿਆ ਤੂੰ, ਕੁਛ ਨਹੀਂ ਹੁੰਦਾ, ਜਿਹੜਾ ਵੀ ਕਹੇ ਰਾਤ ਨੂੰ ਲਿਆ, ਵੀ ਲੈ ਕੇ ਜਾਣੇ ਨੇ ਤਾਂ ਲੈ ਤਾਂ ਹੋਰ ਪਾਸੇ ਦੀ ਵੀ ਜਾਊਗਾ।
ਤੁਹਾਨੂੰ ਪਤਾ ਹੈ।
ਮੰਨ ਲਾ ਵੀ 10 ਵਾਲਾ ਟਾਈਮ ਕਿੱਥੋਂ ਵਾਢੀ ਹੋ ਜੂ, ਫਿਰ ਚੱਲ
ਅੱਗੇ ਕਿੰਨੇ ਕਰਦੇ ਸਾਨੂੰ ਪਤਾ ਹੀ ਆ।
ਨਾ ਕਣਕ 'ਚ 10 ਤਾਂ ਜੀ ਕਿੱਥੇ ਚੱਲ।
ਕੇ ਕਿੱਥੋਂ ਨਿਬੜੂਗਾ? 7 ਵਜੇ, 7 ਵੱਜਣ ਵਾਲੇ ਹੋਣਗੇ।
ਹਾਂ,
ਆਹ ਟਾਈਮ ਮਸ਼ੀਨਾਂ ਖੜਾ ਕੇ ਕਿੱਥੋਂ ਵਾਢੀਆਂ ਦਾ ਨਿਬੜ ਜੂਗਾ?
ਸਾਡੇ ਹਲੇ ਫਰਕ ਪੈ ਜਾਂਦਾ ਮਾੜਾ ਮੋਟਾ।
ਕਿੱਥੇ ਵੱਢ ਹੋ ਜਾਣਗੀਆਂ ਕਣਕਾਂ?
ਕਈ ਰਾਤ ਨੂੰ ਬੜਾ ਕੇ ਖੁਸ਼ ਆ ਜੀ,
ਹਾਂ,
ਹਾਂਜੀ ਹਾਂ,
ਕਈ ਰਾਤ ਨੂੰ ਬਣਾਉਂਦੇ ਆ, ਅਗਲਾ ਕਹਿੰਦਾ ਵੀ
ਸਾਡੇ ਇੱਧਰ ਤੂੜੀ ਵਾਲੇ ਫਾਰਮਾਂ ਵਾਲੇ ਰਾਤ ਨੂੰ ਵਢਾਉਂਦੇ,
ਰਾਤ ਨੂੰ ਅਗਲਾ ਕਹਿੰਦਾ
ਰਾਤ ਨੂੰ ਵੱਢਿਓ।
ਸਪੈਸ਼ਲ ਰਾਤਾਂ ਬੁੱਕ ਕਰਾਉਂਦੇ ਆ ਉਹ ਵੀ ਆਹ ਰਾਤ ਨੂੰ ਮੇਰੇ ਚੱਲੂਗੀ ਸਾਰੀ ਰਾਤ ਐਂ ਕਰ।
ਉਹ ਸਰਕਾਰਾਂ ਨੂੰ ਪਤਾ ਨਹੀਂ ਵਾਸਤਾ ਨਹੀਂ ਅੰਦਰ। ਪਹਿਲਾਂ ਕਹੀ ਗਿਆ ਮੈਂ ਮਹਿੰਦਰ ਮਾਸਟਰ ਦਾ ਮੁੰਡਾ ਗਾ, ਮੈਂ ਸਭ ਕੁਝ ਦੇਖਿਆ।
ਹਾਂ,
ਹੁਣ ਇਹਨਾਂ ਨੂੰ ਵਿਰੋਧ ਕਿਸਾਨਾਂ ਦਾ ਕਰਦੇ ਹੀ ਇਹ ਆ।
ਚਾਹ ਲਿਆ ਦੋ।
ਇਹਨਾਂ ਰਾਜ ਸੀ ਪੜਨਾ
ਚਾਹ ਪਿਲਾ ਕੇ ਬਾਈ ਨੰਗਾਈ ਚਲੋ ਟਾਈਮ ਬੜਾ ਜਿਹਾ।
ਐ ਲੰਘ ਨਹੀਂ ਰਿਹਾ।
ਜਦ ਹਨੇਰਾ ਹੋ ਗਿਆ ਚਾਹ ਚੇਂਜ ਕਰ ਦਿਓ।
ਚਾਹ ਚੇਂਜ ਕਰ ਦੇ।
ਇਹ ਤੋਂ ਬਾਅਦ ਕਾਫੀ ਆ ਜੀ ਫਿਰ।
ਹਾਂ ਨਾ ਫਿਰ ਬਲੈਕ ਟੀ ਰੈੱਡ ਟੀ ਆਵੇ, ਫਿਰ ਵਾਈਟ ਟੀ ਰੈੱਡ ਟੀ।
ਚਾਹ ਵਾਲੇ ਟਾਈਮ ਤੋੜ ਦੋ।
ਹੈਂ? ਮੈਂ ਤਾਂ ਹੀ ਕਹਿੰਦਾ।
ਇਹਦਾ ਤੇਜ਼ਾਬ ਵਾਲਾ ਕੰਮ ਹੈ ਟਾਈਮ।
ਕਾਕੀ ਦੀਆਂ ਮੁਬਾਰਕਾਂ ਤੇ ਮਸ਼ੀਨ ਦੀਆਂ ਮੁਬਾਰਕਾਂ ਹੈ।
ਜੀ ਜੀ, ਮੁਬਾਰਕਾਂ। ਦੇ ਲਓ ਵੀ ਆਪਾਂ ਟਾਈਮ ਦੀ ਗੱਲ ਕਰਦੇ ਹਾਂ ਵੀ ਦੇਖੋ ਪ੍ਰੇਮ ਪਿਆਰ ਕਿੰਨਾ ਹੈ ਨਾ ਆਪਣਾ।
ਭਰਾ ਯਾਰ, ਫਿਰ ਭਰਾਵਾਂ ਲਈ ਭਰਾ ਨਾ ਖੜਨ ਫਿਰ ਫਾਇਦਾ ਕੀ ਹੈ ਕਿ ਨਹੀਂ?
ਬਿਲਕੁਲ ਬਿਲਕੁਲ, ਹਾਂਜੀ ਹਾਂਜੀ ਹਾਂਜੀ।
ਇਹ ਤਾਂ ਹੈ। ਢਿੱਲੋਂ ਸਾਹਿਬ, ਆਪਾਂ ਕਿੰਨਾ ਟਾਈਮ ਹੋ ਗਿਆ ਮਸ਼ੀਨਾਂ ਚਲਾਉਂਦਿਆਂ ਨੂੰ?
ਅਸੀਂ 2016 ਤੋਂ ਹੀ ਲੱਗੇ ਹੋਏ ਹਾਂ।
16 ਤੋਂ।
ਹਾਂਜੀ, 16 ਤੋਂ ਜੀ। ਉਹ ਉਧਰ ਅੰਕਲ ਜਸਵੀਰ ਸਿੰਘ ਜੀ ਤੇ ਇਹਨਾਂ ਕੋਲੇ ਪਹਿਲਾਂ
ਹਾਂਜੀ, ਠੀਕ ਆ।
ਹਾਂਜੀ, ਫਤਿਹਗੜ੍ਹ ਸਾਹਿਬ ਦੇ ਵਿੱਚ।
ਪਹਿਲਾਂ ਕਿਹੜੀਆਂ ਸਟੈਂਡਰਡ ਸੀਗੀਆਂ?
ਸਟੈਂਡਰਡ, ਹਾਂਜੀ।
ਅੱਛਾ,
ਤੇ ਮਤਲਬ ਉਹ ਇਹਨਾਂ ਦੇ ਥਰੂ ਇਹ ਆਪਾਂ ਨੇ ਸ਼ੁਰੂਆਤ ਕਰੀ ਹੈ। ਪਹਿਲਾਂ 5 ਸਟੈਂਡਰਡ ਟਰੈਕਟਰ ਵੀ ਚਲਾਏ ਆਪਾਂ ਨੇ, ਟਰੈਕਟਰ ਵੀ ਚਲਾਏ ਆ।
ਸਟੈਂਡਰਡ ਟਰੈਕਟਰ ਹੁਣ ਤਾਂ ਇੱਕ ਆ ਤੇਰੇ ਕੋਲੇ ਹੈ ਨਾ
ਹੁਣ ਸਟੈਂਡਰਡ ਇੱਕ ਰਹਿ ਗਿਆ, ਕਮੈਨਾਂ ਹੈਗੀਆਂ ਨੇ। ਫਿਰ ਅੰਕਲ ਉਹਨਾਂ ਨੇ ਨਾਲ ਪ੍ਰੇਮ ਪਿਆਰ, ਗੱਲ ਆ ਗਈ ਪ੍ਰੇਮ ਪਿਆਰ ਦੀ, ਇਹਨਾਂ ਨੇ ਡੀਲਰਸ਼ਿਪ ਚੇਂਜ ਕਰ ਲਈ ਆਪਣੀ ਸਮੇਂ ਹਾਂਜੀ, ਫਿਰ ਮਹਿੰਦਰਾ ਦੀ ਲੈ ਲਈ।
ਵੀ ਲੋਗੋ ਨੇ ਮਹਿੰਦਰਾ ਵਾਲਿਆਂ ਦੀ।
ਫਿਰ ਉਵੇਂ ਹੀ ਆਪਾਂ ਨੇ ਟਰੈਕਟਰਾਂ ਦੀ ਵੀ ਅਪਡੇਟ ਕਰਤੀ ਉਸੇ ਹਿਸਾਬ ਨਾਲ।
ਠੀਕ ਆ, ਠੀਕ। ਹੁਣ ਪਿੰਡ ਪਿੰਡ ਹੀ ਆ।
ਪਿੰਡ ਪਿੰਡ ਇਹ ਵੀ ਪਿੰਡ ਚਲਾਵਾਂਗੇ ਜੀ,
ਇਹਨੂੰ ਵੀ ਪਿੰਡ ਹੀ ਚਲਾਉਣੀ ਆ। ਹੁਣ ਤਾਂ ਤਿਆਰੀ ਹੋਊ ਕੱਲ ਨੂੰ ਤਾਂ ਵਿਸਾਖੀ ਤੇ ਚਲਾ ਦੇਣੀ ਆ।
ਇਹ ਕੱਲ੍ਹ ਨੂੰ ਚਲਾਵਾਂਗੇ ਜੀ ਵਿਸਾਖੀ ਤੇ। ਹਾਂ, ਕੱਲ੍ਹ ਨੂੰ ਜਾ ਕੇ ਚਲਾਉਣੇ ਆ ਇਹਨੂੰ ਤੇ ਇਹਦੇ ਨਾਲ ਮੂਰਤ ਕਰਦੇ ਆ ਕੱਲ੍ਹ ਨੂੰ।
ਠੀਕ ਆ,
ਬਾਕੀ ਜਾਣੀ ਉਹ ਮੇਨ ਕੰਮ ਹੈ ਜਿਹੜਾ ਆਪਣੇ ਚੱਲਣਾ ਤਾਂ 17 18 ਤੇ ਭਖਣਾ ਪੂਰਾ, ਹਨਾ ਜੀ।
ਠੀਕ ਆ।
ਬਾਕੀ ਮੌਸਮ ਸਾਥ ਦਵੇ ਇਸ ਵਾਰ ਪਰਮਾਤਮਾ ਵੀ, ਫਸਲਾਂ ਬਹੁਤ ਸੋਹਣੀਆਂ ਨੇ।
ਹਾਂ, ਦੇਖ ਫਸਲਾਂ ਐਤਕੀ ਬਹੁਤ ਸੋਹਣੀਆਂ ਨੇ, ਪਰ ਹੁਣ ਜਿਹੜਾ ਰੱਬ ਡਰਾਉਣ ਜੇ ਲੱਗ ਗਿਆ, ਇਹ ਨਾ ਨਾ ਕਰੇ।
ਬਿਲਕੁਲ, ਇਹ ਨਾ ਲੱਗੇ, ਬਿਲਕੁਲ ਜੀ। ਹੋਰ ਸੇਵਾ ਦੱਸੋ ਕੋਈ?
ਮੇਰੇ ਵੱਲੋਂ ਬਸ ਵਧੀਆ, ਮੇਰੇ ਵੱਲੋਂ ਸਾਰੇ ਪਰਿਵਾਰ ਨੂੰ ਵਿਸਾਖੀ ਦੀਆਂ ਮੁਬਾਰਕਾਂ ਤੇ ਨਵੀਂ ਕੰਬਾਈਨ ਦੀਆਂ ਮੁਬਾਰਕਾਂ।
ਮੁਬਾਰਕਾਂ ਜੀ। ਹੁਣ ਆਉਂਦੇ 6 ਮਹੀਨਿਆਂ ਤੱਕ ਫਿਰ ਆਪਾਂ ਤੁਹਾਡੇ ਵੱਲ ਵੀ ਕਰਦੇ ਹਾਂ।
ਮੈਂ ਕਿਹਾ ਤੁਸੀਂ ਦੋਨੇ ਆ ਜਾਓ ਗੱਲ ਤੇ ਤੂੰ, ਠੀਕ ਆ, ਮੈਨੂੰ ਫੋਨ ਕਰ ਦਿਓ ਵੀ ਬਾਈ ਬੁੱਕ ਕਰਤੀ।
ਹਾਂਜੀ ਜੀ, ਬਸ ਜਦੋਂ ਮਰਜ਼ੀ ਆ ਕੇ ਮਾਰ ਲਓ। ਬਸ ਬਸ ਬਸ
ਤੁਸੀਂ ਐਂ ਕਹਿ ਦਿਓ ਵੀ ਮੱਕੀ ਵਾਲੇ ਕਾਟੂ ਸਮੇਤ ਬੁੱਕ ਕਰਤੀ, ਬਸ ਮੈਨੂੰ ਦੱਸਿਓ ਨਾ, ਮੈਂ ਆਪੀ ਟਾਈਮ ਦੇ ਦਿਓ ਵੀ ਆਹ ਟਾਈਮ ਨੂੰ ਲੈ ਕੇ ਜਾਣੀ ਆ, ਆਪਾਂ ਮੱਕੀ ਦੀ ਚਲਾ ਦੇਣੀ ਆ ਹੁਣ।
ਬਸ, ਠੀਕ ਹੈ ਜੀ, ਬਸ ਬਸ, ਠੀਕ ਹੈ ਜੀ, ਠੀਕ ਹੈ ਜੀ, ਜੀ ਜੀ, ਬਿਲਕੁਲ ਬਿਲਕੁਲ ਬਿਲਕੁਲ।
ਠੀਕ ਆ, ਆਪਾਂ ਭਾਈਆਂ ਨਾਲ ਭਾਈ ਬਣ ਕੇ ਰਹਾਂਗੇ।
ਨਾ ਨਾ, ਹਾਂ ਜ਼ਰੂਰ, ਤੁਸੀਂ ਕਿਸੇ ਦਿਨ ਆਇਓ ਪਿੰਡ, ਆਪਾਂ ਬੈਠਾਂਗੇ ਤੇ ਤਾਂ ਮਾਰਦੇ ਆ ਤੇ ਆਪਾਂ ਤੁਹਾਨੂੰ ਸਾਡਾ ਵੀ ਏਰੀਆ ਦਿਖਾਉਣੇ ਆ ਉੱਧਰ ਨੂੰ ਕਿਵੇਂ ਆ।
ਠੀਕ ਆ, ਠੀਕ ਆ, ਹਾਂ ਜ਼ਰੂਰ ਪਿੰਡ ਕਰਦਾ ਮੈਂ ਅਮਨਜੀਤ ਨਾਲ ਗੱਲ, ਕੀ ਅਮਨ ਕਹੂੰ ਕੱਲ ਪਰਸੋਂ ਨੂੰ
ਇਹ ਕਹਿੰਦੇ ਨੇ ਵੀ ਹਾਂਜੀ, ਜਦੋਂ ਵੀ ਹੋਇਆ ਪਲਾਨ ਤਾਂ ਤੁਸੀਂ ਨਾਲ ਜ਼ਰੂਰ ਆਇਓ।
ਮੈਂ ਨਾਲ ਆਉਂਗਾ।
ਹਾਂ, ਉਦੋਂ ਫਿਰ ਗਿੱਲ ਬਿੱਲੇ ਵਾਲੀ ਵੀ ਕਮੈਨਾਂ ਆਉਣੀਆਂ ਨੇ।
ਠੀਕ ਆ,
ਹਾਂ, ਉੱਥੇ ਫਿਰ ਵਧੀਆ ਸ਼ੂਟ ਕਰਾਂਗੇ ਆਪਾਂ, ਹਨਾ।
ਠੀਕ ਆ।
ਬਾਕੀ ਹੁਣ ਇਦਾਂ ਕਿਹਾ ਵੀ ਮੈਂ ਵੀ ਸੀਜ਼ਨ ਦੇ ਵਿੱਚ ਔਖਾ ਹੋ ਜਾਣਾ, ਵੀ ਪਹਿਲਾਂ ਅੱਗੇ ਪਿੱਛੇ
ਹਾਂ, ਅੱਗੇ ਪਿੱਛੇ ਫਿਰ ਉਦੋਂ ਕੰਮ ਚੱਲਦਾ ਹੋਊ, ਔਖਾ ਹੋ ਜਾਊਗਾ।
ਫਿਰ ਆਏ ਆ ਜੀ। ਹੁਣ ਜਿਹਨੂੰ ਕਿਹਾ ਵਾ ਵੀ ਅੱਜ ਤੁਹਾਡੇ ਆ ਜਾਣੀ ਜਾਂ ਮਸ਼ੀਨ ਦਾ, ਉਹ ਫਿਰ ਆਪਾਂ ਸਿਸਟਮ ਕਿਉਂ 6-7 ਦਿਨ ਦਾ ਆਪਾਂ ਦਾ ਵੱਧ ਪਰ ਜਿਹੜਾ ਆਇਆ ਵੀ ਚੱਲ ਗਿਆ ਚੱਲ ਗਿਆ ਕੰਮ, ਜਿਹੜਾ ਜਿਵੇਂ ਹੋਣਾ ਉਹ ਤਾਂ ਸਿਸਟਮ ਤੁਹਾਨੂੰ ਪਤਾ ਹੀ ਹੈ।
ਵੱਧ ਹੱਦ ਚਲੋ ਫਿਰ ਜਣੀ ਲੇਟ ਏਰੀਆ ਵੀ ਨਹੀਂ ਲਾਉਂਦਾ ਕਿਸੇ ਪਾਸੇ ਤੂੰ,
ਮੈਂ ਜੀ ਬਾਅਦ ਵਿੱਚ ਵੀ ਨਹੀਂ ਕਿਤੇ ਜਾਂਦਾ, ਬਸ ਬਸ ਪਿੰਡ ਪਿੰਡ 'ਚ ਵਧੀਆ ਹੋ ਜਾਂਦਾ ਕੰਮ ਆਪਾਂ ਨੂੰ।
ਪਿੰਡ ਪਿੰਡ ਹੀ ਚੱਲਣਾ,
ਫਿਰ ਜਿਹੜੀ ਤੂੜੀ ਵਾਲੀ ਚੱਲ ਪੈਂਦੀ ਉਹ ਵੀ ਆਪਾਂ ਕਿਸੇ ਦੇ ਡਰਾਈਵਰ ਨਹੀਂ ਆਪੇ ਚਲਾਉਣੀ ਹੈ।
ਆਪ ਹੀ ਚਲਾਉਣੀ ਆ।
ਹਾਂ, ਉਹ ਤੋਂ ਬਾਅਦ ਲੇਜ਼ਰ ਚੱਲ ਪੈਣਾ। ਇਸ ਵਾਰ ਸੰਧੂ ਵੀਰ ਉਹਨਾਂ ਨੇ ਆਪਾਂ ਨੂੰ ਝੋਨੇ ਵਾਲੀ ਮਸ਼ੀਨ ਦਵਾਈ ਆ।
ਅੱਛਾ,
ਹਾਂ, ਤੇ ਉਹ ਜੀਰੀ ਦਾ ਵੀ ਆਪਾਂ ਸੀਜ਼ਨ ਲਾਵਾਂਗੇ, ਜੀਰੀ ਲਾਉਣੇ ਵਾਲੀ ਮਸ਼ੀਨ।
ਠੀਕ ਆ, ਚਲੋ ਵਧੀਆ ਹਨਾ।
ਹਾਂਜੀ, ਉਹਦੇ ਨਾਲ ਵੀ ਨਵੇਂ ਨਵੇਂ ਟਰਾਇਲ ਹੋਣੇ ਇਸ ਵਾਰ।
ਹਾਂ, ਰੂਹ ਦੀ ਤਾਂ ਫਿਰ ਜਿਹੜੀ ਪੌਦਾ ਗਈ ਉਹ ਫਿਰ ਕਿੰਨੇ ਉਹ ਤੋਂ ਬੀਜਣੀ ਚਾਹੀਦੀ ਆ
ਉਹ ਸਾਰਾ ਹੁਣ ਦੱਸਣਗੇ ਤੁਹਾਨੂੰ ਕੰਪਨੀ ਵਾਲੇ, ਸਾਰਾ ਸਾਰਾ ਭਿਜਵਾ ਕੇ ਵੀ ਜਾਣਗੇ।
ਸਾਰਾ ਕੁਛ।
ਹਾਂ, ਉਹ ਵੀ ਇੱਕ ਵੱਖਰਾ ਕਨਸੈਪਟ ਹੈ ਸਾਡੇ ਬਲਾਕ ਦੇ ਵਿੱਚ, ਇੱਕੇ ਮਸ਼ੀਨ ਆਈ ਆ ਹਲੇ ਉਹ।
ਠੀਕ ਆ, ਠੀਕ ਆ।
ਹਾਂ, ਤੇ ਟਰਾਇਲ ਉਹਦਾ ਲਿਆ ਸੀ ਪਿਛਲੇ ਸਾਲ, ਬਹੁਤ ਸੋਹਣਾ ਸਕਸੈਸ ਰਿਹਾ।
ਵੀਰੇ ਹੁਣੀ ਵੀ ਲਿਆ ਕੇ ਲਾਇਆ ਸੀ ਟਾਈਮ ਵਾਲਾ।
ਉਹ ਦੂਜੀ ਕੰਪਨੀ ਨੇ ਦਿੱਤਾ ਸੀ ਟਰਾਇਲ ਜੀ ਵੀਰ ਉਹਨਾਂ ਦੀ, ਉਦੋਂ ਇਹਨਾਂ ਦਾ ਵੀ ਕੰਮ ਬਹੁਤ ਸੀ ਤਾਂ ਕਰਕੇ।
ਅੱਛਾ, ਕੰਪਨੀ ਨੇ ਦਿੱਤਾ। ਠੀਕ ਆ,
ਹਾਂ,
ਚਲੋ ਠੀਕ ਆ ਭਰਾ, ਮੁਬਾਰਕਾਂ ਤੈਨੂੰ ਬਹੁਤ ਬਹੁਤ।
ਠੀਕ ਹੈ ਜੀ, ਠੀਕ ਹੈ ਜੀ, ਹਾਂਜੀ, ਮੁਬਾਰਕ ਮੁਬਾਰਕ, ਸ਼ੁਕਰੀਆ।
ਚਲਾ ਕੇ
ਲੈ
ਦੂਏ ਦਿਨ ਜਾਣਾ ਤਾਂ ਕਰਕੇ ਇਹਨੂੰ ਦੇ
ਕਰੋ ਜੀ ਮੂੰਹ ਮਿੱਠਾ ਸੋਨੀ ਭਾਈ, ਲੈ ਮਰ ਜੇ ਦੇ ਸਾਰਿਆਂ ਦਾ। ਮੁਬਾਰਕਾਂ ਅੰਕਲ ਜੀ।
ਇਹ ਤਾਂ ਬਹੁਤ ਹੋਰ।
ਇਹਨਾਂ ਸਾਰਿਆਂ ਦੀ ਸਪੋਰਟ
ਅੱਜ ਤੇ ਬਾਅਦ ਜੋਰ ਲੱਗਾ। ਕਾਲੇ ਵੀ ਨੂੰ ਦੱਸਤਾ ਸੀ, ਮੈਂ ਕਿਹਾ 6 ਮਹੀਨਿਆਂ ਦੇ ਅੰਦਰ ਅੰਦਰ ਨਹੀਂ ਜਾਊਗੀ।
ਨਹੀਂ ਜਿੱਥੇ ਜੋ ਜੋ ਚੀਜ਼ਾਂ 'ਚ ਖਰੇ ਉਤਰੇ ਆ, ਉਵੇਂ ਹੀ ਇਹਨਾਂ ਨੇ ਕਿਹਾ ਵੀ ਆ, ਜੋ ਜੋ ਕਿਹਾ ਤਾਂ ਇਹਨਾਂ ਨੇ ਸਾਰਾ ਉਵੇਂ ਹੀ ਹੋਇਆ ਕੰਮ।
ਵਧੀਆ, ਠੀਕ ਠਾਕ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਅੰਕਲ ਜੀ, ਹੋ ਠੀਕ ਹੋ? ਹੋਰ ਢਿੱਲੋਂ ਸਾਹਿਬ ਠੀਕ ਹੋ ਜੀ?
ਸਤਿ ਸ਼੍ਰੀ ਅਕਾਲ ਜੀ। ਹਾਂਜੀ ਹਾਂਜੀ ਵੀਰੇ, ਵਧੀਆ।
ਤੁਹਾਨੂੰ ਮੁਬਾਰਕਾਂ ਜੀ ਨਵੀਂ ਕੰਬਾਈਨ ਦੀਆਂ ਬਹੁਤ ਬਹੁਤ, ਤੇ ਨਾਲ ਨਾਲ ਵਿਸਾਖੀ ਦੇ ਵੀ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ।
ਮੁਬਾਰਕਾਂ ਜੀ, ਮੁਬਾਰਕਾਂ ਵੀਰੇ ਤੁਹਾਨੂੰ ਵਿਸਾਖੀ ਨੇ ਤੁਹਾਨੂੰ ਵੀਰੇ।
ਠੀਕ ਹੈ।
ਹਾਂਜੀ, ਤੁਹਾਨੂੰ ਵੀ ਬਹੁਤ।
ਤੇ ਹੋ ਗਈ ਤਿਆਰ ਕੰਬਾਈਨ?
ਹਾਂ, ਬਸ ਆਉਣੇ ਵਾਲੀ ਹੈ, ਕਟਰ ਆ ਗਿਆ ਕਮੈਨ ਦਾ ਤੇ ਬਦੇ ਲੋ ਸਵੇਰ ਦੇ ਐਵੇਂ ਕਰਦੇ ਕਰਾਉਂਦੇ 8:30 9 ਵਜੇ ਦਾ ਟਾਈਮ ਹੋ ਚੱਲਿਆ ਨਾ ਜੀ।
ਅੱਛਾ ਅੱਛਾ।
12 ਵੱਜਣਗੇ ਢਿੱਲੋਂ ਸਾਹਿਬ ਆਪਾਂ ਨੂੰ।
ਵੱਜਣਗੇ ਹਜੇ।
ਨਹੀਂ ਤਾਂ
ਕਹਿੰਦੇ ਵੀ ਸ਼ੂਟ ਕਰ ਲਓ ਆਪਦਾ ਵੀ ਹੈ ਨਾ, ਆਪਣੇ ਵੀ ਇੱਕ ਵਾਰ ਸਾਰਿਆਂ ਨੂੰ ਜਿੰਨੇ ਵੀ ਆ ਵੀ ਮਸ਼ੀਨ ਇੱਕ ਵਾਰ ਦਿਖਾ ਕੇ, ਕਹਿੰਦੇ ਵੀ ਵਾਪਸ ਫੇਰ ਜਾਣੀ ਹੈ, ਉਹ ਤੋਂ ਬਾਅਦ ਲੀਵਰ ਲੱਗਣਾ 1 ਘੰਟਾ।
ਹਾਂਜੀ,
ਨਹੀਂ, ਇਹ ਕਹਿੰਦੇ ਜੀ ਲਾਈਟਾਂ ਚਮਕਦੀ ਵਾਲੀ ਆ,
ਠੀਕ ਆ।
ਹਾਂ,
ਅੱਛਾ, ਠੀਕ
ਕਹਿੰਦੇ ਚਮਕ ਵਾਲੀ ਜ਼ਿਆਦੇ ਆ।
ਚੇਂਜ ਵੀ ਕਾਫੀ ਕੁਛ ਹੈ ਵੀ ਚਲੋ ਉਹਦੇ ਹਿਸਾਬ ਨਾਲ ਆਪਣਾ ਹਨਾ, ਉਹਦੇ ਨਵੇਂ
ਆ।
ਚਲੋ ਵਧੀਆ ਵਧੀਆ।
ਟ੍ਰਾਇਲ ਜਿਵੇਂ ਹੁਣ ਡੈਮੋ ਚ ਹੋ ਗਈ।
ਇੱਕ ਐਤਕੀ ਦੋ ਪੀਸ ਹੀ ਕਰੇ ਨੇ, ਇੱਕ ਢਿੱਲੋਂ ਨੂੰ ਤੇ ਇੱਕ ਗਿੱਲ ਸਾਹਿਬ ਨੂੰ, ਤੇ ਕਲਰ ਦਾ ਥੋੜ੍ਹਾ ਜਿਹਾ ਪਾਇਆ ਫਰਕ,
ਅੱਛਾ ਜੀ। ਗਿੱਲ ਸਾਹਿਬ ਨੂੰ, ਗਿੱਲ ਸਾਹਿਬ ਨਹੀਂ ਦਿਖ ਰਹੇ।
ਜੀ ਜੀ ਜੀ,
ਬਾਕੀ ਆਈਟਮਾਂ ਵੀ ਇੱਕ ਦੋ ਕਰੀਆਂ ਨਹੀਂ ਆ ਜਿਹੜੀਆਂ ਬਦਲ ਆਮ ਨਾਲੋਂ ਉਹ ਆ
ਇੱਕ ਦੋ ਹੈਗੀਆਂ ਨੇ
ਬੰਦੇ ਵੀ ਫਿਰ ਬੰਦੇ ਵੀ ਖਾਸ ਨੇ।
ਨਾ।
ਖਾਸ ਨੇ। ਤੇ ਇੱਕ ਹੋਰ ਵੀ ਦੱਸਦੇ ਆ ਵੀ ਰੇਟ ਦਾ ਵੀ 1.5 ਲੱਖ ਰੁਪਈਏ ਦਾ ਫਰਕ ਆ ਦੂਜੀ ਨਾਲੋਂ, ਡੇਢ।
ਅੱਛਾ, ਇਹਦੇ ਨਾਲ ਫਰਕ ਆ।
ਜਿਹੜੀ ਇਹ ਐਂਗਲ ਬੋਡੀ ਆ ਗਈ ਨਾ ਆਪਣੀ,
ਹਾਂਜੀ ਹਾਂਜੀ, ਇਹਦੇ
ਤੇ
ਇਹਦੇ ਨਾਲ ਥੋੜੀ ਜਿਹੀ
ਨਾਲ ਫਰਕ ਆ, ਠੀਕ ਹੈ ਜੀ।
ਪਲੇਟ ਬਾਡੀ ਆ ਗਈ, ਇਹ
ਹਾਂ ਕੋਸਟ ਹੈ, ਇਹਦੇ ਨਾਲ ਕੋਸਟਲੀ ਇਹਦੇ ਨਾਲ
ਠੀਕ ਹੈ ਜੀ।
ਢਿੱਲੋਂ ਸਾਹਿਬ ਨੂੰ ਦਿੱਤੀ ਆ ਪਲੇਟ ਬਾਡੀ।
ਅੱਛਾ,
ਜੀ।
ਤੇ
ਨਹੀਂ ਢਿੱਲੋਂ ਸਾਹਿਬ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ, ਰੱਬ ਤੁਹਾਨੂੰ
ਹਾਂ ਭਰਾ,
ਜੀ, ਤੇ ਬਸ ਸਾਨੂੰ
ਏਸੀ ਵਾਲੀ ਵੀ ਹੋਰ ਦਵਾ ਦੇ ਇੱਕ, ਅਗਲੀ ਵਾਰ ਏਸੀ ਵਾਲੀ ਲੈ ਕੇ ਜਾਵਾਂ।
ਬਹੁਤ ਨੇ ਕਿਹਾ ਜੀ ਇਸ ਵਾਰ ਸਾਨੂੰ, ਕਹਿੰਦੇ ਏਸੀ ਵਾਲੀ, ਪਤਾ ਕੀ ਏਰੀਏ ਦੇ
ਹਾਂਜੀ ਹਾਂ,
ਅੱਛਾ ਜੀ।
ਹਿਸਾਬ ਨਾਲ, ਕੰਮ ਦੇ ਹਿਸਾਬ ਨਾਲ ਆਪਾਂ ਨੂੰ ਚੀਜ਼ ਦੀ ਜਿੰਨੀ ਕੁ ਲੋੜ ਆਪਾਂ ਉਹਦੇ।
ਜਿਹੜੀ ਦੀ ਚੀਜ਼ ਹਾਂ ਆਪਾਂ ਨੂੰ ਪਤਾ ਹੁੰਦਾ ਆਪਣੇ ਆਪਣੇ ਏਰੀਆ ਦਾ ਹਨਾ, ਪਤਾ ਹੁੰਦਾ, ਸਹੀ ਆ।
ਹਾਂ, ਹੁਣ ਮਤਲਬ ਕਈ ਵਾਰ ਰੋਡ ਤੇ ਮਸ਼ੀਨ ਜਾਂਦੀ ਹੈ, ਇੱਧਰ ਉੱਧਰ ਪਿੰਡਾਂ ਜਾਣਾ ਪੈਂਦਾ, ਸਾਡੇ ਲਿੰਕ ਰੋਡ ਹੈ, ਦਰਖਤ ਕਾਫੀ ਹੁੰਦੇ ਆ।
ਅੱਛਾ ਜੀ।
ਕਈ ਵਾਰ ਡੰਡਾ ਵੀ ਇਹੋ ਜਿਹਾ ਛਤਰੀ 'ਚ ਵੱਜਦਾ ਨਾ, ਟੰਨ ਦੇ ਕੇ ਖੜਕਾ ਕੇ ਸੜ ਦਿੰਦਾ ਛਤਰੀ।
ਠੀਕ ਆ, ਖੜਕਾਉਂਦਾ ਹੈ, ਹਾਂ ਸਹੀ
ਐਰਕੀ ਨਾ ਜੀ
ਉਹ
ਗੱਲ ਆ।
ਐਮ
ਬਾਈ ਚਾਂਸ ਡਰਾਈਵਰ ਨੇ ਭਜਾਈ ਵੀ ਹੋਵੇ, ਨਹੀਂ ਧਿਆਨ ਜਾਂਦਾ ਜਾਂ ਕੋਈ ਸ਼ੀਸ਼ੇ 'ਚ ਵੱਜੇ ਤਾਂ ਫਿਰ ਏਸੀ ਦੀ ਨਹੀਂ ਸਾਨੂੰ ਕੋਈ ਦਿੱਕਤ, ਪਰ
ਐਮ
ਦਿੱਕਤ
ਚੱਕਰ ਐਂ ਪੈਂਦਾ ਫਿਰ ਲੜ ਲੜਈਆ ਹੋਣਾ ਸਟਾਫ ਦਾ।
ਹਾਂ।
ਉਹ ਕਹਿੰਦਾ ਮੈਂ ਚਲਾਉਣੀ ਆ, ਉਹਨੇ ਕਿਹੜਾ ਮੈਂ।
ਹੁਣ ਤਿੰਨ ਕਰਕੇ, ਹਾਂ ਹੁਣ ਤਿੰਨ ਕਰਕੇ ਚੱਕਰ ਪੈਣਾ ਹੀ ਪੈਣਾ।
ਜ਼ਿਆਦਾ
ਨਾ ਕਿਸੇ ਟਰੈਕਟਰ ਨੂੰ ਲਵਾਇਆ ਅਸੀਂ ਨੇ, ਨਾ ਅਸੀਂ ਕੰਬਾਈਨ ਨੂੰ ਲਵਾਉਣਾ,
ਸਹੀ ਹੈ ਸਹੀ ਹੈ। ਨਹੀਂ ਸਹੀ ਹੈ ਸਹੀ ਹੈ ਜੀ।
ਜ਼ਿਆਦਾ ਢਿੱਲੋਂ ਫਿਰ ਜੇ ਤਿੰਨ ਰੱਖੀਆਂ ਨੇ, ਤਿੰਨ ਹੀ ਏਸੀ ਹੋਣ।
ਜ਼ਿਆਦਾ ਤਿੰਨੇ ਹੋਣ।
ਤਿੰਨ ਹੀ ਏਸੀ ਹੁਣ, ਹਾਂ
ਫਿਰ ਹੁਣ ਆਪਾਂ ਸਟਾਫ ਵੀ ਇੱਕ ਆਪਣਾ ਪਰਿਵਾਰਕ ਮੈਂਬਰ ਆ,
ਸਹੀ ਹੈ ਜੀ।
ਹਾਂਜੀ ਹਾਂਜੀ,
ਆਪਾਂ ਉਹਨਾਂ 'ਚੋਂ ਇੱਕ ਨੂੰ ਤਾਂ ਗੁੱਸੇ ਕਰ ਨਹੀਂ ਸਕਦੇ।
ਹੁਣ ਆਇਆ ਜੀ ਅਸੀਂ ਆਪ ਵੀ ਚਲਾਉਣੀ ਹੈ, ਹੁਣ ਕਿਤੇ ਸਟਾਫ ਆਏ ਨਾ ਕਹੀ ਜਾਵੇ ਵੀ ਲੈ ਆਪ ਏਸੀ ਕਮੈਨ ਚ ਵੜ ਗਿਆ,
ਹਾਂ, ਆਪ ਏਸੀ 'ਚ ਬਹਿ ਗਏ,
ਸਾਨੂੰ
ਸਾਨੂੰ ਦੂਜੀ ਚ ਵੜ,
ਸਾਨੂੰ
ਦੂਜੀ ਫੜਾਤੀ ਹੈ, ਸਹੀ ਹੈ।
ਇਹ ਚੱਕਰ ਪੈਂਦੇ ਨੇ ਜੀ ਇਹ।
ਦੂਜੀ 'ਚ ਵਾ ਪੈਂਦਾ ਪੈਂਦਾ ਬਹੁਤ ਜ਼ਿਆਦਾ ਪੈਂਦਾ ਗਾ।
ਹਾਂ ਹਾਂ ਜੀ ਹਾਂ, ਹੁਣ ਸਾਨੂੰ ਤਾਂ ਨਵੀਂ ਪੁਰਾਣੀ ਦਾ ਕੋਈ ਚੱਕਰ ਨਹੀਂ, ਰਿਪੇਅਰਾਂ ਦੁਨੀਆ ਦੀ ਵੀ ਕੱਢ ਕੇ ਕਰੀਆਂ ਕਿ ਉਹ ਵੀ ਉੱਚੇ ਮਾਡਲ ਆਪਣੇ
ਹਾਂ, ਗੱਡ ਕੇ ਕਰੀਏ। ਬਾਕੀ
ਮੈਂ ਦੇਖਿਆ ਸੀ ਵੀਡੀਓ।
ਚਲਾਉਣੀ ਕਰਨੀ ਆਪੇ ਆਪਾਂ ਨੇ ਜ਼ਿਆਦਾਤਰ
ਢਿੱਲੋਂ ਸਾਹਿਬ ਇੱਕ ਗੱਲ ਆ ਤੁਹਾਡੀ, ਤੁਸੀਂ ਤਾਂ ਆਪਦੇ ਹੱਥੀਂ ਮਿਹਨਤ ਕਰਦੇ ਹੋਗੇ,
ਜੀ।
ਬਿਲਕੁਲ ਬਿਲਕੁਲ।
ਇਹ ਨਹੀਂ ਹੈਗਾ ਵੀ ਮੰਨ ਲਾ ਯਾਰ ਵੀ ਡਰਾਈਵਰਾਂ ਨੂੰ ਛੱਡਤੀ, ਰਿਪੇਅਰ ਕਰ ਲਈ।
ਹਾਂਜੀ ਹਾਂਜੀ,
ਅੱਛਾ, ਡਰਾਈਵਰ ਵੀ ਇਹਨਾਂ ਦੇ ਇਹ ਨੇਗੇ ਪਰਿਵਾਰਕ ਰਿਲੇਸ਼ਨ।
ਆ ਜਾਓ ਗਿੱਲ ਸਾਹਿਬ, ਇੱਧਰ ਵੀ ਵਧਾਈਆਂ ਹੋ ਗਈਆਂ ਜੀ।
ਬਾਈ ਜੀ ਮੁਬਾਰਕ।
ਤੁਹਾਨੂੰ ਵੀ ਬਹੁਤ ਮੁਬਾਰਕਾਂ ਜੀ ਕੰਬਾਈਨ ਦੀਆਂ, ਬਹੁਤ ਨਵੀਂ ਦੀਆਂ।
ਮੁਬਾਰਕਾਂ ਜੀ।
ਮੁਬਾਰਕਾਂ ਜੀ ਤੁਹਾਨੂੰ ਬਹੁਤ ਬਹੁਤ।
ਹੋਰ ਜੀ। ਹਾਂਜੀ ਹਾਂਜੀ, ਇਹਨਾਂ ਕੋਲ ਵੀ ਜਾ ਰਹੀ ਹੈ ਜੀ ਨਵੀਂ ਕਮੈਨ।
ਗਿੱਲ ਸਾਹਿਬ ਆਹੋ, ਤਾਂ ਹੀ ਤਾਂ ਮੁਬਾਰਕਾਂ ਦੇ ਰਿਹਾ ਉਹਨੂੰ ਗਿੱਲ ਸਾਹਿਬ ਨੂੰ,
ਹਾਂ, ਗਿੱਲ ਸਾਹਿਬ ਵੀ ਅੱਜ ਦਸ਼ਮੇਸ਼
ਬਿਲਕੁਲ,
ਲੈ ਕੇ ਜਾ ਰਹੇ ਆ।
ਅਸੀਂ
ਇਹ ਤਾਂ ਬਹੁਤ ਟਾਈਮ ਤੋਂ ਜੁੜੇ ਹੋਏ ਆ ਜੀ, ਸਾਨੂੰ ਪਹਿਲੀ ਵਾਰ ਜੋੜਿਆ ਇਹਨਾਂ ਨੇ, ਇਹਨਾਂ ਦੇ ਰੈਫਰੈਂਸ ਤੇ ਜੁੜੇ ਆਪਾਂ।
ਨਹੀਂ, ਫਿਰ ਗੱਲ ਇੱਕ ਢਿੱਲੋਂ ਸਾਹਿਬ ਇਹ ਵੀ ਆ, ਜੋੜਿਆਂ ਤੂੰ ਲਾਂਭਾ ਵੀ ਨਹੀਂ ਦੇ ਸਕਦਾ।
ਨਹੀਂ ਲਾਂਭਾ
ਅਲਾਂਬਾ ਨਹੀਂ ਹੈਗਾ
ਨਹੀਂ ਦੇ ਸਕਦੇ ਜੀ, ਨਹੀਂ ਦੇ।
ਗੱਲ ਇਹ ਆ, ਹਾਂ
ਮੈਂ ਇਹ ਗੱਲ ਉਦੋਂ ਵੀ ਕਹੀ ਸੀ ਆਪਾਂ ਨੇ ਹਨਾ।
ਹਾਂ
ਵੀ ਇਹ
ਹਾਂ ਬਾਈ ਨੇ ਫੋਨ ਕੀਤਾ ਮੈਨੂੰ।
ਨਹੀਂ, ਇਹ ਤਾਂ ਹੈ। ਜੋ ਜੋ ਮੇਰਾ ਵੀ ਜੁੜਨ ਦਾ, ਮੇਰਾ ਹੁਣ ਮੰਨ ਲਓ ਅਮਨ ਜੀ ਵੀ ਹੈ ਨਾ, ਅਮਨ ਜੀ ਨਾਲ ਗੱਲ ਹੁੰਦੀ ਰਹਿੰਦੀ ਹੈ,
ਵੀ ਜੇ ਹਾਂ
ਬਿਲਕੁਲ ਜੀ,
ਅਮਰਜੀਤ ਨਾਲ ਵੀ, ਇਹ ਕਹਿੰਦੇ ਵੀ ਮਤਲਬ ਤੂੰ ਟਰਾਈ ਕਰ ਲੈ, ਮੈਂ ਟਰਾਈ ਕਰਨੀ ਹੋਣੀ ਕਿਤੇ ਹੈ
ਟਰਾਈ
ਹਾਂ।
ਨਾ।
ਆਏ ਆ, ਪਹਿਲੀ ਵਾਰ ਆਏ ਆ, ਜੋ ਜੋ ਸਾਨੂੰ ਰਿਕੁਆਇਰਮੈਂਟ ਸੀ ਉਹ ਤੋਂ ਪਹਿਲਾਂ ਹੀ ਖਰੇ ਉਤਰੇ ਵੇ ਤੇ ਇਹ ਉਹ ਤੋਂ ਉੱਪਰੇ ਤਾਂ ਕੰਮ ਹੈ ਨਾ।
ਸਹੀ ਗੱਲ ਆ,
ਮੈਂ ਜੀ ਪਹਿਲਾਂ ਵੀ ਢਿੱਲੋਂ ਸਾਹਿਬ ਨੂੰ ਕਿਹਾ ਸੀ ਵੀ ਜਿਹੜੀ ਇਹ ਕੰਬਾਈਨ ਆ ਸ਼ਾਹੀ ਜੀ ਕੰਬਾਈਨ ਆ, ਸ਼ਾਹੀ ਜੀ ਕੰਬਾਈਨ ਆ,
ਸ਼ਾਹੀ ਜੀ ਕਮਾਏ, ਸਹੀ ਗੱਲ ਆ।
ਬਸ ਬਸ।
ਸ਼ਾਹੀ ਕੰਬਾਈਨ ਆ ਇਹ।
ਔਰ ਜਿੰਨੇ ਵੀ ਉਰੇ ਆਪਾਂ ਨੇ ਦੇਖਿਆ ਵੀ ਆ ਕੇ
ਹਾਂ
ਹਾਂ,
ਹਰੇਕ ਆਪਾਂ ਕੰਪਨੀ 'ਚ ਜਾਂਦੇ ਰਹਿੰਦੇ ਆ, ਇੱਥੇ ਉਵੇਂ ਹਾਕ ਕਲਾਪ ਜਾਂ ਨਹੀਂ ਪੈਂਦਾ।
ਹਾਂਜੀ ਹਾਂਜੀ।
ਨਾ ਹਾਏ ਖਿਲਾਫ
ਨਹੀਂ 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 ਪੈਂਦਾ,
WhatsApp ਸਹੀ ਹੈ ਕਿ ਨਹੀਂ ਗੱਲ ਹੈ ਨਾ?
ਸਹੀ ਗੱਲ ਆ, ਸਹੀ ਗੱਲ।
ਬਿਲਕੁਲ ਜੀ ਬਿਲਕੁਲ।
ਮੈਂ ਤੈਨੂੰ ਦੱਸਦਾ,
ਇੱਥੇ ਜ਼ਿਮੀਦਾਰ ਹਰੇਕ ਆ ਰਿਹਾ, ਇੱਕ ਮਤਲਬ ਸਟੈਂਡਰਡ ਦੇ ਚ ਆਉਂਦਾ ਬੰਦਾ, ਆਉਂਦਾ ਆਪਣਾ ਟੌਰ ਨਾਲ ਕਮਾਨ ਲੈ ਕੇ ਚੱਲ ਜਾਂਦਾ, ਜਿਵੇਂ
ਹਾਂਜੀ ਹਾਂ,
ਚਲਾ ਜਾਂਦਾ।
ਟਾਈਮ ਦੀ ਟਾਈਮ ਮਤਲਬ ਪੂਰਾ ਫਿਕਸ ਕਰਿਆ ਵਾ ਹੁੰਦਾ।
ਹਾਂਜੀ ਹਾਂ, ਫਿਕਸ ਕਰਿਆ ਹੋਇਆ।
ਆਈ ਨਹੀਂ ਹੈ ਵੀ ਕੋਈ ਭੱਜਿਆ ਉਧਰ ਨੂੰ ਜਾ ਰਿਹਾ, ਕੋਈ ਭੱਜਿਆ ਉਧਰ ਨੂੰ ਜਾ ਰਿਹਾ, ਨਾ
ਬਿਲਕੁਲ ਬਿਲਕੁਲ। ਹਾਂਜੀ ਹਾਂਜੀ।
ਮੈਂ ਤੈਨੂੰ ਢਿੱਲੋਂ ਸਾਹਿਬ ਉਹੀ ਦੱਸਦਾ ਵੀ 98 ਦੇ ਵਿੱਚ ਮੈਂ ਟਰੈਕਟਰ ਵਾਲੀ ਮਸ਼ੀਨ ਲਈ ਸੀ ਅੰਕਲ ਹੁਣੀਆਂ ਤੋਂ।
ਉਵੇਂ ਨਹੀਂ ਹੈ ਕੰਮ। ਜੀ ਜੀ
ਅੰਕਲ ਹੁਣੀਆਂ ਨਾਲ ਪੂਰੀ ਵਧੀਆ ਲੰਘੀ ਆ, ਗਾਹਾਂ ਅੰਕਲ ਹੁਣੀਆਂ ਦੇ ਮੁੰਡਿਆਂ ਨਾਲ ਪੂਰੀ ਵਧੀਆ
ਹਾਂਜੀ,
ਮੁੰਡਿਆਂ ਨਾਲ ਵਧੀਆ
ਲੰਘ ਗਈ।
ਠੀਕ ਹੈ
ਲੰਘੀ ਆ,
ਬਸ ਬਸ
ਠੀਕ ਹੈ ਜੀ,
ਹੁਣ ਗਾਹਾਂ ਅੰਕਲ ਹੁਣੀਆਂ ਦੇ ਪੋਤੇ ਵੀ ਆਪਾਂ ਨੂੰ ਹਰਦੇਵ ਜਾਣਦੇ ਨੇ
ਬਿਲਕੁਲ ਬਿਲਕੁਲ। ਉੱਤੇ ਵੀ, ਹਾਂ,
ਠੀਕ ਹੈ
ਵੀ
ਸਹੀ ਗੱਲ ਹੈ।
ਜੀ।
ਹਰਦੇਵ ਆਹ ਕੌਣ ਆ, ਵੀ
ਜਾਣਦੇ ਨੇ। ਹਾਂਜੀ,
ਹਾਂਜੀ ਹਾਂ,
ਇਹ ਹਰਦੇਵ ਆ।
ਹਾਂਜੀ ਹਾਂਜੀ।
ਹਾਂਜੀ ਹਾਂ।
ਜੇ ਸੰਦ 'ਚ ਕੋਈ ਘਾਟ ਹੁੰਦੀ ਤਾਂ ਆਪਾਂ ਨੂੰ ਤਿੰਨ ਪੀੜ੍ਹੀਆਂ ਨਹੀਂ ਸੀ ਜਾਣਦੀਆਂ,
ਤਿੰਨ
ਬਿਲਕੁਲ ਨਹੀਂ ਨਹੀਂ
ਫਿਰ
ਪੀੜ੍ਹੀਆਂ ਨਹੀਂ ਸੀ।
ਬਿਲਕੁਲ।
ਆਪਾਂ ਕੇਰਾਂ ਲੈ ਕੇ ਮੁੜ ਕੇ ਨਹੀਂ ਸੀ ਆਉਂਦੇ। ਇਹ ਤਾਂ ਢਿੱਲੋਂ ਸਾਹਿਬ ਮਸ਼ੀਨ ਲੈ ਲਈ, ਤੂੰ ਯਾਦ ਕਰੇਗਾ,
ਜਿਹੜਾ ਜੁੜਿਆ ਹੋਇਆ ਉਹ ਸਾਰੇ ਇਹਦੇ ਨਾਲ ਜੁੜੇ ਹੋਇਆ, ਸ਼ੁਰੂ ਤੋਂ ਜੁੜੇ ਹੋਏ ਆ,
ਦੇਖੋ,
ਠੀਕ ਆ ਵੀ
ਪੁਰਾਣੇ ਜੁੜੇ ਹੋਏ ਆ।
ਕੰਬਾਈਨ ਤਾਂ ਦੇਣੀ ਵੱਖਰੀ ਗੱਲ ਆ, ਸਰਵਿਸ ਦੇਣੀ ਮੇਨ ਹੁੰਦੀ ਆ,
ਮੇਨ।
ਸਰਵਿਸ ਦੇਣੀ ਮੇਨ ਹੁੰਦੀ ਆ। ਹਾਂ
ਬਾਕੀ ਗੱਲ ਇਹ ਵੀ ਆ, ਜੇ ਕੱਲ੍ਹ ਨੂੰ ਮੰਨ ਲਾ ਵੀ ਕੋਈ ਬੈਰਿੰਗ ਟੁੱਟ ਗਿਆ ਜਾਂ ਕੋਈ ਕਿਸੇ ਚੀਜ਼ 'ਚ ਕੰਪਲੇਂਟ ਆ ਗਈ, ਤੈਨੂੰ ਇਹਨਾਂ ਨੇ ਇਹ ਨਹੀਂ ਕਹਿਣਾ ਹੈਗਾ ਯਾਰ ਵੀ ਉਹ ਪੁਰਾਣੀ ਚੀਜ਼ ਕਿੱਥੇ ਆ,
ਮੇਨ ਸਰਵਿਸ ਆ ਜੀ। ਬਿਲਕੁਲ।
ਸਹੀ ਹੈ ਸਹੀ
ਪੁਰਾਣੀ ਚੀਜ਼
ਤੂੰ ਆ ਲੈ ਜਾ ਯਾਰ, ਆਪਦਾ ਕੰਮ ਚਲਾ, ਕੋਈ ਨਾ
ਹੈ ਜੀ।
ਹਾਂ, ਕੰਮ ਚਲਾ ਦੇਖੀ ਜਾਓ।
ਦੇਖੀ ਜਾਊ ਜਿਹੜਾ ਕੁਛ ਹੋਊਗਾ,
ਬਾਅਦ ਚ ਦੇਖ ਲਾਂਗੇ, ਕਿਹੜਾ ਸੀਜ਼ਨ ਲਾਓ ਤੁਸੀਂ।
ਜੀ ਜੀ
ਸੀਜ਼ਨ ਲਾਓ ਆਪਦਾ, ਤੁਹਾਡਾ ਸੀਜ਼ਨ ਨਾ ਮਾੜਾ ਰਹਿ ਜੇ।
ਹਾਂ
ਬਿਲਕੁਲ।
ਸਹੀ ਹੈ ਜੀ।
ਬਿਲਕੁਲ ਬਿਲਕੁਲ।
ਇਹ ਅੰਕਲ ਹੁਣੀਆਂ ਦੀ ਤੇ ਗਾਹਾਂ ਮੁੰਡਿਆਂ ਦੀ ਵੀ ਇਹ ਬਹੁਤ ਵਧੀਆ ਆਦਤ ਆ, ਸਿਫਤ ਆ
ਸਿਫਤਾਂ
ਬਾਕੀ ਬਾੜ ਸਾਹਿਬ, ਮਸ਼ੀਨ ਦਾ ਚਲਾਵਾ, ਮਸ਼ੀਨ ਦੀ ਬਣਤਰ ਠੀਕ ਆ, ਔਰ ਤੁਸੀਂ ਚਲਾਉਣੀ ਆ ਢਿੱਲੋਂ ਸਾਹਿਬ, ਤੁਸੀਂ ਆਪ ਦੱਸੋਗੇ ਵੀ ਮਸ਼ੀਨ ਦੇ ਵਿੱਚ ਕੁਆਲਿਟੀ ਹੈਗੀ ਆ।
ਇਹਨਾਂ ਦੀ ਯਾਰ ਇਹ ਗੱਲ 'ਚ। ਹਾਂ
ਬਸ
ਹੁਣ ਅਸੀਂ ਮੱਕੀ ਤੇ ਚਲਾਈ, ਝੋਨੇ ਤੇ
ਨਹੀਂ ਹੈਗੀ ਹੈ।
ਕਰਨਾ ਕੱਲ੍ਹ ਨੂੰ ਵਿਸਾਖੀ ਨੂੰ ਮੂਰਤ ਕਰਦੇ ਆਪਾਂ, ਮਹਾਰਾਜ ਸੁੱਖ ਰੱਖੇ, ਮੌਸਮ ਸਹੀ ਰਹੇ, ਆਪਾਂ ਵਿਸਾਖੀ ਵਾਲੇ ਦਿਨ ਚਲਾਵਾਂਗੇ ਆਪਾਂ
ਚਲਾਈ, ਕਣਕ ਤੇ ਚਲਾਈ ਆ ਨਾ। ਹਾਂ ਹਾਂਜੀ,
ਕੱਲ੍ਹ ਨੂੰ ਚਲਾਈ
ਇਹਦੇ ਨਾਲ।
ਠੀਕ ਆ,
ਦੇਣੇ ਢਿੱਲੋਂ ਸਾਹਿਬ ਫਿਰ।
ਕੱਲ੍ਹ ਨੂੰ ਚਲਾਇਓ।
ਇਹਨੂੰ ਚਲਾ ਕੇ ਦੇਖਾਂਗੇ ਆਉਣੇ ਵਾਲੀਆਂ ਮਸ਼ੀਨਾਂ, ਫਿਰ ਦੇਖਦੇ ਆਂ ਵੀ ਹਨਾ ਕਿਵੇਂ ਆਪਾਂ ਤਾਂ ਪੂਰਾ ਐਨ ਆਉਣਾ।
ਹਾਂਜੀ ਜੀ ਜੀ।
ਵੀਰ ਉਹਨਾਂ ਨੇ ਵੀ, ਇਹਨਾਂ ਨੇ ਵੀ ਆਪਣੇ ਬਲੌਗ ਵਗੈਰਾ ਸ਼ੂਟ ਕਰਨੇ ਆ ਉੱਥੇ, ਕਿ ਨਵੇਂ
ਹਾਂਜੀ ਜੀ।
ਠੀਕ ਆ,
ਮਾਡਲ ਆ ਜਿਹੜੇ ਇਹਨਾਂ ਦੇ,
ਹਾਂਜੀ
ਹਾਂਜੀ ਹਾਂ
ਗਿੱਲ ਸਾਹਿਬ ਵਾਲੀ ਵੀਰ ਦੇ ਵੀ, ਉਹਨਾਂ ਦੇ ਵੀ ਕਰਨੇ ਨੇ ਕਿਤੇ ਬਲੌਗ।
ਤੁਸੀਂ ਫਿਰ ਕੱਲ੍ਹ ਸਾਹਿਬ ਕੱਲ੍ਹ ਨੂੰ ਚਲਾ ਰਹੇ ਹੋ?
ਠੀਕ ਆ।
ਹਾਂਜੀ, ਕੱਲ੍ਹ ਨੂੰ ਚਲਾਵਾਂਗੇ ਜੀ।
ਚਲੋ ਵਧੀਆ ਜੀ ਵਧੀਆ।
ਹਾਂਜੀ,
ਹੋ ਸਕਦਾ ਜੀ ਕੱਲ੍ਹ ਨੂੰ ਮੈਂ
ਇੱਕ ਤਾਂ ਦਿਨ ਵਧੀਆ, ਨਾਲੇ ਵਿਸਾਖੀ ਦਾ।
ਦਿਨ ਵਧੀਆ,
ਦਿਨ ਵਧੀਆ,
ਵਿਸਾਖੀ ਆ
ਵਿਸਾਖੀ ਦਾ ਦਿਨ ਆ, ਹਾਂ ਹਾਂ
ਵਿਸਾਖੀ ਦਾ ਦਿਨ ਆ।
ਬਿਲਕੁਲ ਚੰਗਾ ਦਿਨ ਹੈ, ਬਿਲਕੁਲ ਬਿਲਕੁਲ।
ਚੰਗਾ ਦਿਨ ਆ ਵਧੀਆ।
ਤੇ ਅਮਨ ਨਾਲ ਮੈਂ ਵੀ ਗੱਲ ਕਰਦਾ, ਜੇ ਕੱਲ੍ਹ ਨੂੰ ਆਉਣਾ ਹੋਇਆ ਤਾਂ ਮੈਂ ਨਾਲ ਹੀ ਆ ਜੂ ਇਹਨਾਂ ਦੇ, ਫਿਰ
ਹਾਂ ਤੁਸੀਂ ਵੀ ਆ ਜਾਓ, ਸਹੀ ਆ।
ਨਾ ਨਾ, ਜ਼ਰੂਰ ਜ਼ਰੂਰ ਨਾਲ ਆਇਓ ਤੁਸੀਂ,
ਦੇਖਾਂਗੇ ਆਪਾਂ ਹਨਾ, ਤੇ
ਹਾਂਜੀ ਹਾਂਜੀ, ਜ਼ਰੂਰ ਜ਼ਰੂਰ।
ਪਹੁੰਚਿਓ।
ਪਹੁੰਚਾਂਗੇ।
ਹਾਂਜੀ ਹਾਂਜੀ। ਹੋਰ ਬਾੜ ਸਾਹਿਬ, ਹੁਣ ਤੁਹਾਡੇ
ਠੀਕ ਆ।
ਚਲੋ
ਵੱਲ ਵੀ ਵਧਾਈਆਂ ਕਰਨੀਆਂ ਹੁਣ।
ਮੈਂ ਕਿਹਾ ਜੀ ਮੱਕੀ ਤੇ ਬਿਨਾਂ ਪੁੱਛੇ ਕਰ ਜਿਓ,
ਮੈਂ ਤਾਂ ਕਹਿ ਕੇ ਹਟਿਆ ਹੁਣ ਮੱਕੀ
ਬਸ
ਮੈਨੂੰ ਸੱਦਿਓ ਨਾ।
ਤੇ ਮਸ਼ੀਨ ਦੇਣੀ ਉਹ ਦੇਣੀ ਆ।
ਵਾਹ ਵਾਹ ਬਸ,
ਮੱਕੀ ਤੇ ਤੁਸੀਂ ਮੰਨ ਕੇ ਚੱਲ ਮਸ਼ੀਨ ਬੁੱਕ ਕਰਕੇ ਮੈਨੂੰ ਫੋਨ ਕਰ ਦਿਓ ਵੀ ਬੁੱਕ ਕਰਤੀ ਤੇਰੀ,
ਵੀ ਕਰਤੀ ਬੁੱਕ ਜੀ।
ਨਾਲੇ ਬਾੜ ਸਾਹਿਬ ਦੀ ਕਰਨੀ ਵੀ ਏਸੀ ਵਾਲੀ ਬੁੱਕ।
ਬਸ।
ਏਸੀ ਵਾਲੀ ਬੁੱਕ ਹੈ।
ਇਸੀ ਵਾਲੀ ਕਰੇਗਾ।
ਫਿਰ ਆਇਆ ਤੁਸੀਂ ਚੰਗੇ ਨਹੀਂ ਲੱਗਦੇ ਕਰਨੀ।
ਹਾਂ
ਚੱਲ
ਚਲੋ ਠੀਕ ਆ ਢਿੱਲੋਂ ਸਾਹਿਬ, ਫਿਰ ਅਸੀਂ ਵੀ ਨਿਕਲਦੇ ਆਂਗੇ।
ਠੀਕ ਹੈ ਵੀਰੇ।
ਬਹੁਤ ਬਹੁਤ ਵਧਾਈਆਂ ਤੁਹਾਨੂੰ, ਮੁਬਾਰਕਾਂ।
ਹਾਂਜੀ ਹਾਂਜੀ, ਵਧਾਈਆਂ ਜੀ, ਵਧਾਈਆਂ।
ਹਾਂ ਠੀਕ ਆ ਭਰਾ।
ਠੀਕ ਆ ਅੰਕਲ ਜੀ, ਠੀਕ ਆ ਜੀ ਗਿੱਲ ਸਾਹਿਬ।
ਠੀਕ ਹੈ ਜੀ।
ਹਾਂਜੀ।
ਬਹੁਤ ਬਹੁਤ।
ਹਾਂ।
ਜੀ ਟੇਕੋ ਮੱਥਾ, ਫਿਰ ਹੁਣ ਗਾਹਾਂ ਤੇਰੇ ਵਾਲੀ ਦਾ ਦੇਖੀਏ। ਮੁਬਾਰਕਾਂ ਵੀਰੇ ਤੁਹਾਨੂੰ, ਆਪਣਾ ਬਹੁਤੀਆਂ ਬਹੁਤੀਆਂ ਮੁਬਾਰਕਾਂ। ਦਿਲਪ੍ਰੀਤ ਨੂੰ ਬਹੁਤ ਬਹੁਤ ਮੁਬਾਰਕਾਂ।
ਹਾਂਜੀ ਹਾਂ ਜੀ,
ਮੁਬਾਰਕਾਂ ਵੀਰੇ।
ਹਾਂਜੀ ਗਿੱਲ ਸਾਹਿਬ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਵਿਸਾਖੀ ਦੀਆਂ, ਬਹੁਤ ਬਹੁਤ ਮੁਬਾਰਕਾਂ।
ਤੁਹਾਨੂੰ ਵੀਰੇ ਬਹੁਤੀਆਂ ਬਹੁਤੀਆਂ ਮੁਬਾਰਕਾਂ।
ਤੇ ਹੁਣ ਕੱਲ੍ਹ ਨੂੰ ਚਲਾ ਦੇਣੀ ਆ
ਹਾਂਜੀ, ਕੱਲ੍ਹ ਨੂੰ ਚਲਾਵਾਂਗੇ।
ਦੂਜੀਆਂ ਦਸਮੇਸ਼ਾਂ, ਉਹ ਚਲਾਤੀਆਂ।
ਹਾਂ, ਉਹ ਵੀ ਕੱਲ੍ਹ ਨੂੰ ਚੱਲਣਗੀਆਂ ਜੀ।
ਠੀਕ
ਵਿਸਾਖੀ ਵਾਲੇ ਦਿਨ ਵਧੀਆ ਦਿਨ।
ਹਾਂਜੀ, ਵਿਸਾਖੀ ਵਾਲੇ ਦਿਨ ਮੂਰਤ ਕਰਾਂਗੇ ਜੀ ਸਾਰੀਆਂ ਦਾ।
ਠੀਕ ਆ।
ਹਾਂਜੀ।
ਇਹ ਆਪਣੇ ਕੋਲ ਕਿੰਨਵੀਂ ਦਸਮੇਸ਼ ਚਲੀ ਸੀ?
ਨਵੀਂ ਬਾਈ 8ਵੀਂ 9ਵੀਂ ਚੱਲੀ ਜੀ।
ਅੱਠਵੀਂ ਨੌਵੀਂ।
ਹਾਂਜੀ।
ਠੀਕ ਆ। ਕਿਵੇਂ ਰਹੀ ਚੱਲਣ 'ਚ?
ਬਹੁਤ ਵਧੀਆ ਜੀ।
ਪਹਿਲਾਂ ਵੀ ਚਲਾਉਂਦਾ ਰਿਹਾ ਤੇ ਉਹਦੇ ਨਾਲੋਂ ਕਿੰਨਾ ਕੁ ਫਰਕ ਆ?
ਹਾਂਜੀ। ਦੇਖੋ ਜੀ, ਜਿਵੇਂ ਹੁਣ ਪਲੇਟ ਬਾਡੀ, ਹੋਰ ਕਈ ਚੀਜ਼ਾਂ 'ਚ ਫਰਕ ਪਾਇਆ।
ਹਾਂਜੀ, ਠੀਕ ਆ।
ਹਾਂਜੀ ਹਾਂਜੀ, ਛੋਟੀ ਤੋਂ ਛੋਟੀ, ਬੜੀ ਤੋਂ ਬੜੀ ਦੇ ਵਿੱਚ ਫਰਕ ਪਾਇਆ ਹੋਇਆ ਥੋੜ੍ਹੀਆਂ ਚੀਜ਼ਾਂ, ਕਲਰ ਦਾ ਵੀ ਫਰਕ ਹੈ।
ਠੀਕ ਆ। ਕਲਰ ਦਾ ਵੀ ਫਰਕ ਪਾਇਆ ਕੋਈ? ਠੀਕ ਆ।
ਹਾਂਜੀ।
ਚਲੋ, ਤੇ ਇਹਦਾ ਰੇਟ ਦਾ ਵੀ ਫਰਕ ਆ ਕੁਛ?
ਰੇਟ ਦਾ ਵੀ ਫਰਕ ਹੈ, 1.5 ਤੋਂ 2 ਲੱਖ ਦਾ ਫਰਕ ਪਿਆ।
ਕਿੰਨਾ ਕੁ ਜੀ? ਠੀਕ ਆ। ਪਹਿਲਾਂ ਏਸੀ ਵਾਲੀ ਲੈ ਕੇ ਗਏ ਸੀ ਆਪਾਂ, ਕਿਵੇਂ ਚੱਲੀ?
ਹਾਂਜੀ, ਏਸੀ ਵਾਲੀ ਦੇ ਬਹੁਤ ਸੋਹਣੀ ਜੀ, ਬਹੁਤ ਸੋਹਣੀ।
ਪੂਰੀ ਵਧੀਆ?
ਉਹਨੂੰ ਦੇਖ ਕੇ ਤਾਂ ਹੀ ਫਿਰ ਹੁਣ ਦੁਬਾਰਾ ਲੈਣੀ।
ਹੁਣ ਛੱਡ ਦੇਣੀਆਂ ਨੇ ਬਾਕੀ ਕੱਲੀਆਂ ਦਸਵੇਂ ਸਹੀ ਕਰ ਲਓ।
ਹਾਂਜੀ ਹਾਂਜੀ, ਹੁਣ ਦਸ਼ਮੇਸ਼ਾਂ ਹੀ ਨੇ ਜੀ।
ਚਲੋ ਵਧੀਆ ਵਧੀਆ, ਹਨਾ। ਠੀਕ ਆ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਸਾਰੇ ਪਰਿਵਾਰ ਨੂੰ ਵਿਸਾਖੀ ਦੀਆਂ ਤੇ ਨਵੀਂ ਕੰਬਾਈਨ ਦੀਆਂ ਭਰਾ।
ਠੀਕ ਹੈ, ਤੁਹਾਨੂੰ ਬਹੁਤ ਬਹੁਤ ਹਾਂਜੀ ਹਾਂਜੀ ਹਾਂਜੀ, ਬਹੁਤ ਬਹੁਤ ਠੀਕ ਹੈ, thank you.
ਠੀਕ ਆ ਭਰਾ। Amarjit, ਮੁਬਾਰਕਾਂ ਤੈਨੂੰ ਪਹਿਲਾਂ ਬਹੁਤ ਬਹੁਤ ਵਿਸਾਖੀ ਦੀਆਂ ਤੇ ਤੈਨੂੰ ਨਵੀਆਂ ਕੰਬਾਈਨਾਂ ਭੇਜਣ ਦੀਆਂ।
ਮੁਬਾਰਕਾਂ ਜੀ, ਮੁਬਾਰਕਾਂ ਵੀਰ ਜੀ, ਮੁਬਾਰਕਾਂ। ਬਿਲਕੁਲ ਬਿਲਕੁਲ, ਸਾਰੇ ਕਿਸਾਨ ਭਰਾਵਾਂ ਨੂੰ ਵਿਸਾਖੀ ਦੀਆਂ ਮੁਬਾਰਕਾਂ ਤੇ ਸਾਰਿਆਂ ਜਿੰਨਿਆਂ ਨੇ ਨਵੀਆਂ ਕੰਬਾਈਨਾਂ ਖਰੀਦੀਆਂ ਸਭ ਨੂੰ ਮੁਬਾਰਕਾਂ ਨੇ ਜੀ, ਚਾਹੇ ਕਿਸੇ ਵੀ ਕੰਪਨੀ ਦੀ ਖਰੀਦੀ ਆ, ਸਭ ਨੂੰ ਮੁਬਾਰਕ।
ਹਾਂਜੀ ਹਾਂ, ਸਹੀ ਗੱਲ ਆ ਜੀ। ਅਮਰਜੀਤ, ਇੱਕ ਇਹ ਜਿਹੜੀ ਅੱਜ ਦਿਲਪ੍ਰੀਤ ਢਿੱਲੋਂ ਤੇ ਆਪਣੇ ਭਵਨ ਗਿੱਲ ਨੂੰ ਦਿੱਤੀ ਹੈ ਮਸ਼ੀਨ, ਤੇ ਇਹਨਾਂ 'ਚ ਇੱਕ ਤਾਂ ਥੋੜ੍ਹਾ ਜਿਹਾ ਕਲਰ ਦਾ ਮੈਨੂੰ ਲੱਗਿਆ ਫਰਕ ਆ, ਤੇ ਹੋਰ ਕੀ ਕੀ ਫਰਕ ਪਾਇਆ ਆਪਾਂ?
ਹਾਂਜੀ ਹਾਂਜੀ। ਇਹ ਮਾਡਲ ਅੱਜ ਨਵੇਂ ਮਾਡਲ ਹੀ ਲਾਂਚ ਕੀਤਾ ਜੀ ਤੇ ਨਵੇਂ ਮਾਡਲ ਨੇ, ਇਹਦੇ ਵਿੱਚ ਕਾਫੀ ਅੰਤਰ ਨੇਗੇ।
ਲਾਂਚ ਕੀਤਾ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਇਹ ਦਿਲਪ੍ਰੀਤ ਢਿੱਲੋਂ ਦੇ ਭਵਨ ਨੂੰ ਹੀ ਦਿੱਤਾ ਆਪਾਂ ਇਸ ਸੀਜ਼ਨ, ਬਾਕੀ ਅਗਲੇ ਸੀਜ਼ਨ ਤੋਂ ਸਟਾਰਟ ਇਹ ਮਾਡਲ ਆਪਾਂ ਕਰ ਰਹੇ ਹਾਂ।
ਠੀਕ ਆ, ਇਹ ਕਰ ਦਾਂਗੇ।
ਹਾਂਜੀ ਹਾਂ।
ਠੀਕ ਹੈ। ਕੀ ਕੀ ਫਰਕ ਪਾਤਾ ਜੀ?
ਤਿੰਨ ਇਹ ਇੱਕ ਬਸ ਜਿਵੇਂ ਕਹਿ ਲਓ ਵੀ ਬੇਸ ਤੋਂ ਉੱਪਰ ਵਾਲਾ ਮਾਡਲ ਆ ਗਿਆ ਜੀ, ਡੀਲੈਕਸ ਤੋਂ ਨੀਚੇ ਆ ਗਿਆ।
ਠੀਕ ਹੈ ਜੀ। ਠੀਕ ਹੈ ਜੀ।
ਫਰਕ ਇਹਦੇ ਵਿੱਚ ਜਿਵੇਂ ਪਹਿਲਾਂ ਆਪਣਾ ਨਾਰਮਲ ਨਾਲੋਂ ਇਹਦੀ ਚਾਸੀ ਸਾਰੀ ਡਾਇਨਾਮਿਕ ਦੀ ਤਰ੍ਹਾਂ ਸਾਰੀ ਸ਼ੀਟ ਮੈਟਲ ਦੇ ਵਿੱਚ ਆ ਗਈ ਸਾਰੀ ਚਾਸੀ ਆ, ਪਲੇਟ ਬੋਡੀ ਜਿਹਨੂੰ ਆਪਾਂ ਕਹਿ ਦਿੰਦੇ ਹੈਗੇ,
ਠੀਕ ਹੈ ਜੀ। ਹਾਂਜੀ।
ਸਾਰੀ ਮੇਨ ਇਹ ਪਲੇਟ ਬੋਡੀ 'ਚ ਆ ਗਈ।
ਅੱਛਾ, ਪਲੇਟ ਬੋਡੀ ਆ ਗਈ ਸਾਰੀ।
ਹਾਂ, ਸ਼ੀਟ ਮੈਟਲ 'ਚ ਹੈ ਇਹ ਸਾਰੀ ਧੁਰ ਤੋਂ ਧੁਰ।
ਠੀਕ ਹੈ ਜੀ।
ਵੈਸੇ ਉੱਪਰ ਨੂੰ ਵੀ ਪਲੇਟ ਬੋਡੀ ਕਹਿੰਦੇ ਨੇ, ਇਹ ਸ਼ੀਟ ਮੈਟਲ 'ਚ ਆ।
ਅੱਛਾ, ਸੀਟ ਮੈਟਲ 'ਚ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ।
ਬਾਕੀ ਇਹਦੇ ਵਿੱਚ ਪੇਂਟ ਦਾ ਫਰਕ ਆ ਜੀ।
ਹਾਂਜੀ।
ਹਾਂਜੀ, ਪੇਂਟ ਦਾ ਸ਼ੇਡ ਦਾ ਫਰਕ ਪਾਤਾ ਆਪਾਂ ਥੋੜ੍ਹਾ ਜਿਹਾ ਹੋਰ ਇਸ ਸੀਜ਼ਨ, ਜੋ ਅਗਲੇ ਸੀਜ਼ਨ ਲੈ ਕੇ ਆਉਣਾ।
ਠੀਕ ਹੈ ਜੀ।
ਫਿਰ ਇਹਦੇ ਵਿੱਚ ਫੀਡਰ ਦਾ ਫਰਕ ਆ, ਫੀਡਰ ਸ਼ਾਫਟ ਇਹਦੇ ਵਿੱਚ 8 ਨੰਬਰ ਆ ਗਈ।
ਇਹ 'ਚ ਵੱਡੀ ਕਰਤੀ।
ਹਾਂਜੀ, ਇਹਦੇ ਵਿੱਚ ਵੱਡੀ ਕਰਤੀ।
ਠੀਕ ਹੈ ਜੀ।
ਬਾਕੀ ਹੱਥ ਵਾਲੀ ਰੇਸ ਵੀ ਇੱਕ ਵੱਖਰੇ ਤਰੀਕੇ ਦੀ ਲਗਾਈ ਹੋਈ ਹੈ ਇਹਨੂੰ। ਇਹ ਹੱਥ ਵਾਲੀ ਰੇਸ ਆਪਾਂ ਪਹਿਲਾਂ ਜਿਵੇਂ ਟੱਕ ਵਾਲੀ ਰੇਸ ਲਾ ਦਿੰਦੇ ਹੈਗੇ ਨਾ, ਇਹਨੂੰ ਹੋਰ ਵੱਖਰੇ ਤਰੀਕੇ ਦੀ ਇੱਕੋ ਹੀ ਲੀਵਰ ਆ ਵੀ ਟੱਕਾਂ ਵਾਲਾ ਸਿਸਟਮ ਖਤਮ ਕੀਤਾ ਹੋਇਆ ਹੈਗਾ।
ਹਾਂਜੀ। ਅੱਛਾ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ।
ਫਿਰ ਇਹਨੂੰ ਮਕੈਨੀਕਲ ਜੈਕ ਵੀ ਡਬਲ ਆ ਗਿਆ।
ਇਹ ਡਬਲ ਆ ਗਏ।
ਵੈਸੇ ਇਹਦੀ ਲੋੜ ਨਹੀਂ ਸੀ, ਕੈਮੂਲੇਟਰ ਆਪਣਾ ਲੱਗਿਆ ਹੋਇਆ ਜੋ ਕਿਸੇ ਵੀ ਕੰਪਨੀ ਦੀ ਕੰਬਾਈਨ ਨੂੰ ਮੇਰੇ ਹਿਸਾਬ ਨਾਲ ਇਹ ਜੋ ਇੰਡੀਅਨ ਮਸ਼ੀਨਾਂ ਨੇ ਆਪਣੀਆਂ ਨਾ।
ਨਹੀਂ ਹੈਗਾ ਜੀ। ਉਹ ਜਿਹੜੀ ਆਪਾਂ ਇੱਕੋ ਲਖਤ ਕੱਟ ਸਿੱਟਦੇ ਨਹੀਂ, ਮਸ਼ੀਨ ਮਗਰੋਂ ਐ ਜੇ ਕਰਨ ਲੱਗ ਜਾਂਦੀ ਆ, ਆਪਣੀ ਮਸ਼ੀਨ ਨਹੀਂ ਕਰਦੀ।
ਹਾਂਜੀ ਹਾਂਜੀ ਹਾਂ, ਪਰ ਫਿਰ ਵੀ ਆਪਾਂ ਇਹਨੂੰ ਡਬਲ ਜੈਕ ਕਰਤਾ ਮਕੈਨੀਕਲ ਦਾ।
ਫਿਰ ਵੀ ਨਾਲੇ ਉਹ ਸੁਵਿਧਾ ਦਿੱਤੀ, ਨਾਲੇ ਮਕੈਨੀਕਲ ਡਬਲ ਕੀਤਾ।
ਹਾਂਜੀ ਹਾਂਜੀ ਹਾਂਜੀ, ਮਕੈਨੀਕਲ ਡਬਲ ਕਰਤਾ ਜੀ।
ਠੀਕ ਹੈ ਜੀ।
ਹਾਂ, ਬਾਕੀ ਮਸ਼ੀਨ ਦਾ ਕੋਈ ਜ਼ਿਆਦਾ ਚੇਂਜ ਨਹੀਂ ਹੈਗਾ, ਗੇਅਰ ਹਾਈ ਸਪੀਡ ਹੀ ਆ, ਐਲੀਵੇਟਰ ਫੋਲਡੇਬਲ ਨੇ, ਹਰ ਜਗ੍ਹਾ ਤੋਂ ਫੋਲਡੇਬਲ ਆ।
ਠੀਕ ਠੀਕ ਹੈ ਜੀ।
ਬੈਕ ਤੋਂ ਇਹਦਾ ਜਿਹੜਾ ਹਿੱਸਾ ਗਾ ਉਹ ਫੋਲਡ ਆ ਜੀ, ਫੋਲਡ ਵੀ ਆ, ਤੇ ਇਹ ਥੋੜ੍ਹਾ ਜਿਹਾ ਨਵਾਂ ਡਿਜ਼ਾਈਨ ਕੀਤਾ ਗਿਆ ਹਿੱਸਾ ਆਪਣਾ ਜਿਹੜਾ ਉੱਪਰਲਾ ਆਪਣਾ ਜਿਹੜਾ ਮੇਨ ਬੀਮ ਆ।
ਹਾਂਜੀ। ਠੀਕ ਹੈ ਜੀ। ਹਾਂਜੀ।
ਹਾਂਜੀ ਹਾਂ, ਬਾਕੀ ਕਟਰ ਵੀ ਸੇਮ ਆ, 18 ਇੰਚੀ ਫਰੰਟ ਔਗਰ ਦੇ ਵਿੱਚ ਆ ਜੀ।
ਇਹ 18 ਇੰਚੀ ਆ ਗਿਆ।
ਹਾਂਜੀ ਹਾਂ, ਇਹ ਆਪਾਂ ਪਿਛਲੇ ਸੀਜ਼ਨ ਤੋਂ ਹੀ ਕੀਤਾ ਹੋਇਆ ਹੈਗਾ, ਪਿਛਲੇ ਸਾਲ ਤੋਂ।
ਠੀਕ ਹੈ ਜੀ। ਠੀਕ ਹੈ ਜੀ।
ਹਾਂ, ਬਾਕੀ ਜਿਹੜਾ ਹੁਣ ਤੁਹਾਨੂੰ ਮੇਨ ਜਿਹੜਾ ਫਰਕ ਪਾਇਆ ਗਾ, ਜਿਹੜਾ ਸਭ ਤੋਂ ਮੇਨ ਇਹਦਾ ਅੰਤਰ ਹੈ ਇਹ ਮਸ਼ੀਨਾਂ ਦਾ, ਇਹਨਾਂ ਦੇ ਵਿੱਚ ਤੁਸੀਂ ਤੇਲ ਬ੍ਰੇਕਾਂ ਤਾਂ ਦੇਖੀਆਂ ਹੋਣਗੀਆਂ ਜੀ ਬਹੁਤ।
ਹਾਂਜੀ। ਹਾਂਜੀ। ਹਾਂਜੀ।
ਇੱਧਰ ਦੀ ਦਿਖਾ ਦਿੰਦਾ ਮੈਂ ਤੁਹਾਨੂੰ। ਇਹ ਮਸ਼ੀਨਾਂ ਨੂੰ ਤੇਲ 'ਚ ਬ੍ਰੇਕਾਂ ਕੀਤੀਆਂ ਨੇ। ਤੁਸੀਂ ਮਸ਼ੀਨਾਂ ਨੂੰ ਤੇਲ ਬ੍ਰੇਕਾਂ ਦੇਖੀਆਂ ਹੋਣੀਆਂ ਨੇ ਵੀ ਗੇਅਰ 'ਤੇ ਲੱਗਦੀਆਂ ਨੇ।
ਹਾਂ, ਉਹ ਗੇਅਰ ਤੇ ਲੱਗਦੀਆਂ ਹੁੰਦੀਆਂ ਨੇ।
ਹਾਂਜੀ ਹਾਂ, ਇਹਦੀ ਜਿਹੜੀ ਤੇਲ ਬ੍ਰੇਕ ਆਪਾਂ ਅਡੈਕਸ਼ਨ ਨੂੰ ਲਾਈ ਆ ਜੀ।
ਅਡੈਕਸ਼ਨ ਨੂੰ ਲਾਤੀ।
ਹਾਂਜੀ ਹਾਂਜੀ ਹਾਂਜੀ, ਵੀ ਮਸ਼ੀਨ ਕਦੇ ਵੀ ਕਦੇ ਕਪਲੀਨ ਖੁੱਲ੍ਹ ਜੇ, ਐਕਸਲ ਫ੍ਰੀ ਹੋ ਜਾਵੇ, ਤਾਂ ਉੱਧਰੋਂ ਆਪਾਂ ਬ੍ਰੇਕ ਲਾ ਲਈਏ ਵੀ ਮਸ਼ੀਨ ਨਾ ਰੁਕੇ, ਉਹ ਇਹਦੇ ਵਿੱਚ ਕੋਈ ਚਾਂਸ ਨਹੀਂ ਹੈਗਾ।
ਠੀਕ ਹੈ ਜੀ। ਹਾਂਜੀ। ਜਿਵੇਂ ਅੱਗੇ ਜੇ ਕੰਪਲੀਨ ਖੁੱਲ ਗਈ, ਉਹ ਗੇਅਰ ਬ੍ਰੇਕ ਕੰਮ ਛੱਡ ਦਿੰਦੇ ਸੀ, ਹੁਣ ਨਹੀਂ ਛੱਡਦੇ।
ਹਾਂਜੀ ਹਾਂ, ਹਾਂਜੀ ਹਾਂਜੀ ਹਾਂ। ਮੈਂ ਪਹਿਲਾਂ ਆਪਣੇ ਦੇਖੋ ਡਿਸਕ ਲਾਉਂਦੇ ਸੀ ਆਪਾਂ, ਉਹ ਵੀ ਸਿੱਧੀ ਆਪਣੇ ਅਡੈਕਸ਼ਨ ਨੂੰ ਹੀ ਲੱਗ।
ਹਾਂਜੀ। ਡੈਕਸਨਾਂ ਨੂੰ ਲੱਗਦੀ ਸੀ।
ਹਾਂਜੀ ਹਾਂ, ਜਿਹੜੀ ਤੇਲ ਦੇ ਬ੍ਰੇਕ ਤੁਸੀਂ ਆਮ ਮਸ਼ੀਨਾਂ ਦੇ ਵਿੱਚ ਦੇਖੇ ਹੋਣੇ ਹੈਗੇ, ਉਹ ਬ੍ਰੇਕਾਂ ਨੇ, ਉਹ ਗੇਅਰ ਦੇ ਵਿੱਚ ਬ੍ਰੇਕਾਂ ਲੱਗਦੀਆਂ ਨੇ, ਐਕਸਲ ਰੋਕਦੀਆਂ ਨੇ ਉਹ।
ਹਾਂਜੀ ਹਾਂ, ਉਹ ਗੇਅਰ ਦੇ ਲਵੀ ਲੱਗਦੀ ਹੈ। ਠੀਕ ਹੈ ਜੀ।
ਠੀਕ ਹੈ ਜੀ, ਜ਼ਿਆਦਾ ਸਪੀਡ 'ਤੇ ਜਾਂਦੀ ਮਸ਼ੀਨ 'ਤੇ ਇੱਕਦਮ ਬ੍ਰੇਕ ਲਾਉਣੀ ਪੈ ਜੇ, ਉੱਥੋਂ ਐਕਸਲ ਫ੍ਰੀ ਹੋ ਜੇ, ਕਪਲੀਨ ਨਿਕਲ ਜੇ, ਮਸ਼ੀਨ ਨਹੀਂ ਰੁਕਦੀ।
ਨਿਕਲ ਜੇ। ਠੀਕ ਹੈ ਜੀ।
ਇਹ ਆਪਣਾ ਡੈਕਸਨ ਨੂੰ ਬ੍ਰੇਕ ਲਗਾਤੀ ਤੇਲ ਵਾਲੀ।
ਠੀਕ ਹੈ ਜੀ।
ਹਾਂ, ਇਹਨੇ ਸਿੱਧਾ ਟਾਇਰ ਰੋਕਣਾ ਗਾ।
ਟਾਇਰ ਰੋਕਣਾ।
ਹਾਂਜੀ ਹਾਂ, ਇਹ ਇਹਦੇ ਵਿੱਚ ਮੇਨ ਇਹ ਮਾਡਲ ਦੇ ਵਿੱਚ ਇਹ ਫਰਕ ਪਾਇਆ ਗਾ ਆਪਾਂ।
ਠੀਕ ਹੈ ਜੀ। ਫਰਕ ਪਾਤਾ। ਜਾਣੀ ਝੋਨੇ ਵੇਲੇ ਇਹ, ਜਾਣੀ ਮੱਕੀ ਵੇਲੇ ਹੀ ਆਪਾਂ ਨੂੰ ਇਹ ਮਾਡਲ ਉਪਲਬਧ ਮਿਲੂਗਾ।
ਹਾਂਜੀ ਹਾਂ, ਹਾਂਜੀ। ਹਾਂ, ਨਹੀਂ, ਇਹ ਝੋਨੇ ਦੇ ਵਿੱਚ ਮਿਲੂਗਾ ਜੀ।
ਅੱਛਾ, ਝੋਨੇ 'ਚ।
ਹਾਂਜੀ ਹਾਂ, ਝੋਨੇ ਦੇ ਵਿੱਚ ਅੱਗੇ ਆਪਾਂ ਨੂੰ ਇਹ ਬੇਸ ਤੋਂ ਉੱਪਰਲਾ ਇੱਕ ਮਾਡਲ ਆ ਗਿਆ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ, ਬਾਕੀ ਮੁਬਾਰਕਾਂ ਨੇ ਸਾਰੇ ਭਰਾਵਾਂ ਨੂੰ ਫੇਰ, ਗਿੱਲ ਨੂੰ ਤੇ ਦਿਲਪ੍ਰੀਤ ਢਿੱਲੋਂ ਨੂੰ।
ਚਲੋ। ਹਾਂ ਹਾਂ ਹਾਂ। ਹਾਂਜੀ ਹਾਂ।
ਹਾਂਜੀ ਹਾਂਜੀ, ਠੀਕ ਆ ਵੀਰੇ, ਧੰਨਵਾਦ ਹਰਦੇਵ ਜੀ।
ਠੀਕ ਹੈ ਬ੍ਰਦਰ, ਓਕੇ ਭਰਾ, ਜਾਣਕਾਰੀ ਦੇਣ ਲਈ ਬਹੁਤ ਬਹੁਤ ਧੰਨਵਾਦ।
ਓ ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।